ਉਹ ਲੈ, ਇਹ ਲੈ ਕਿਆ ਬੰਦੀ ਵਾਲੀ ਲੈ।
ਆਹ ਦੇ ਮੱਟੂ ਜਿਹਾ ਕਿਆ ਕਰਦਾ। ਓ ਲੱਡੂ।
ਲੱਡੂ ਨੂੰ ਐਵੇਂ ਚੱਕ ਕੇ ਘੁਮਾਓ।
ਲੱਡੂ ਨੂੰ ਤਾਂ ਆਏ ਆ ਵੀ ਮੈਨੂੰ ਘੁਮਾਈ ਜਾਓ ਬਸ।
ਨਹੀਂ, ਉਹ ਅਜੇ ਘੁੰਮਣ ਕਰਕੇ ਖੋਲ ਦਿੱਤਾ, ਲੱਗ ਗਈ ਖੇਲਣ।
ਲੱਡੂ।
ਮਾਨਸ।
ਲਓ ਜੀ, ਅੱਜ ਘਰ ਮਾ ਲੱਗੀ ਵੀ ਰੌਣਕ ਸਾਡੇ, ਨਿਆਣੇ ਹੀ ਨਿਆਣੇ। ਇੱਕ ਉਹ ਬੈਠਾ ਕੱਛੂ ਜਿਹਾ।
ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ। ਹਾਂਜੀ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮਿਲੋ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਇਹ ਸਾਡੀ ਭੈਣ ਆ, ਇਹ ਬਲੌਗ ਤੇ ਬਹੁਤ ਭੱਜਦੇ ਆ।
ਬਾਟੀ ਦੀ ਵਿਚੋਲਣ ਭਾਈ ਇਹ।
ਹਾਂਜੀ ਹਾਂ, ਵਿੱਚ ਇੱਕ ਦਿਨ ਭਾਈ ਪੁੱਛਿਆ ਵਾ ਵੀ ਤਾਂ ਵੀ ਭਾਈ।
ਭਾਈ ਦੇਖ ਲਓ।
ਨਹੀਂ ਪਤਾ ਲੱਗਿਆ ਨਾ।
ਬਾਟੀ ਦੀ ਵਿਚੋਲਣ ਭਾਈ ਇਹ।
ਹਾਂ, ਸਹੀ ਗੱਲ ਆ ਜੀ।
ਪਹਿਲੀ ਵਾਰ ਮਿਲੀ ਹੈ।
ਨਹੀਂ, ਨਾਲੇ ਭਾਜੀ ਵੀ ਪਹਿਲਾਂ ਬਲੌਗ ਬਣਾਉਂਦੇ ਤੇ ਭੈਣ, ਪਰ ਫਿਰ ਵੀ ਸ਼ਰਮੀ ਜਾਂਦੇ ਆ।
ਸ਼ੁਰੂ ਤੇ ਹੈ ਨਹੀਂ ਕਰਨਾ।
ਹਾਂ, ਨਹੀਂ ਚਲੋ ਹੋ ਜਾਂਦਾ ਏ ਹਰੇਕ ਦਾ।
ਵਧੀਆ ਸਮਾਂ, ਵਧੀਆ ਸਮਾਂ ਆਪਣਾ ਨਿਆਣੇ।
ਮੁੰਡਾ ਚੱਲ ਬਥੇਰੇ ਕਹਾ, ਹੁਣ ਮੇਰਾ ਮੁੰਡਾ ਲੱਗ ਗਿਆ।
ਅੱਛਾ ਜੀ, ਹਾਂ ਮੈਂ ਅੱਜ ਦੇਖਿਆ ਉਹ ਨਾ।
ਘਰ ਵੀ ਬਣਾਉਂਦਾ ਰਹਿੰਦਾ।
ਅੱਛਾ ਅੱਛਾ ਜੀ, ਹਾਂ ਨਹੀਂ ਠੀਕ ਆ।
ਉਹਨੂੰ ਸ਼ੌਕ ਹੋ ਜਾਣਾ ਪੂਰਾ ਐਨ ਦੇਖੀ।
ਨਹੀਂ, ਉਹ ਵੀਡੀਓ ਬਣਾ ਬਣਾ ਰੱਖੀ ਜਾਂਦਾ।
ਹਾਂ ਪੁੱਤ।
ਹਾਂ।
ਕਾ ਹੋਇਆ? ਚਾਚੂ ਕਾ
ਸ਼ੌਕ ਜਿਹਾ ਜਿੱਦਾਂ ਨਾ ਦੇਖ ਦੇਖ ਕੇ ਅਸੀਂ ਜੈਸਮੀਨ ਦੇਖਦੇ ਰਹਿੰਦੇ।
ਅੱਛਾ, ਮੈਂ ਕਿਤੇ ਪਾਇਆ ਵਲੌਗ। ਨਹੀਂ ਨਹੀਂ।
ਨਹੀਂ ਨਹੀਂ, ਉਹਨੂੰ ਸ਼ੌਂਕ ਆ।
ਚਾਚੂ ਕਹਿੰਦੇ ਕਾ ਕਰਦੇ ਤੁਸੀਂ, ਚਾਚੂ ਕਹਿੰਦੇ ਕਾ ਕਰਦੇ ਤੁਸੀਂ, ਚਾਚੂ ਖਿਲਾਉਂਦੇ ਤੁਹਾਨੂੰ।
ਇਹਨੂੰ 11 ਤਰੀਕ ਦੇ
ਹੱਸਦੀ ਆ ਲੱਡੋ ਜੀ।
ਹਾਂਜੀ, 11 ਤਰੀਕ।
ਨਾ ਪੁੱਤ, ਹੱਥ ਨਹੀਂ ਪਾਈਦਾ ਮੂੰਹ
11 ਤਰੀਕ ਦੇ ਛੇਵਾਂ ਲੱਗ ਜਾਣਾ ਮਾਨਕ ਨੂੰ।
ਸਵੇਰੇ ਸਿੰਮੀ ਦਾ ਬਰਥਡੇ ਹੈ।
ਹੈ।
ਸਿੰਮੀ ਦਾ ਬਰਥਡੇ।
ਸਿੰਮੀ ਦਾ
ਕਾਦਾ ਹੁੰਦੇ?
ਉਹਨਾਂ ਨੇ ਆਣਾ ਹੈ, ਹਾਂਜੀ, 1-2 ਤਰੀਕ।
2 ਅਪ੍ਰੈਲ ਨੂੰ।
ਅੱਛਾ ਅੱਛਾ ਜੀ, ਚਲੋ ਵਧੀਆ, ਬਹੁਤ ਦੇਰ ਬਾਅਦ ਗਈ ਮੈਂ ਕਹਿੰਦੀ ਨਾ।
2 ਸਾਲ ਬਾਅਦ। ਹਾਂ।
2 ਸਾਲ ਬਾਅਦ ਜੀ। ਅੱਛਾ ਜੀ।
ਬਾਅਦ ਪਹਿਲੀ ਵਾਰ ਗਈ ਹੈ।
ਅੱਛਾ ਜੀ।
ਹਾਂ।
ਵਿਆਹ ਦੇ ਬਾਅਦ ਗਈ?
ਮੈਨੂੰ ਕਹਿੰਦੇ ਆ ਤੂੰ ਚੰਗੀ ਕੁੜੀ ਲੈ ਗਈ ਤੇ ਮੁੜ ਕੇ ਤੂੰ ਭੇਜੀ ਨਹੀਂ ਕੁੜੀ। ਹੁੰਦਾ ਹੀ ਹੈ।
ਕਹਿੰਦੇ ਮਜਬੂਰੀ ਉਹਨਾਂ ਦੀ ਸੀ, ਮੈਂ ਤਾਂ ਰੋਕੀ।
ਮੈਂ ਕਹਿੰਦਾ ਸੰਤੂ ਬਾਈ ਦਾ ਵੀ ਤੁਸੀਂ ਓ ਕਰਾਇਆ ਵਾ ਨਾ?
ਹਾਂਜੀ ਹਾਂਜੀ।
ਇਹ ਭਾਈ ਤਕੜੇ ਵਿਚੋਲਿਆਂ ਚ ਆਉਂਦੇ ਆ।
ਹੋਰ ਕਰਾਏ ਨਾ ਹੋਰ।
ਹੁਣ ਵੀ ਦੱਸ ਦਿਓ ਮੈਨੂੰ।
ਹਾਂ।
ਕੁੜੀ ਹੈਗੀ, ਮੈਨੂੰ ਜ਼ਰੂਰ ਦੱਸਿਓ।
ਭੈਣ, ਹੁਣ ਦੇਖੀ ਕਮੈਂਟਾਂ 'ਚ।
ਹਾਂਜੀ, ਕੁੜੀਆਂ ਦਾ ਜ਼ਰੂਰ ਦੱਸਣਾ।
ਕੁੜੀਆਂ ਦਾ ਵੀ
ਮੁੰਡੇ ਸਾਡੇ ਕੋਲ ਹੈਗੇ ਆ।
ਮੁੰਡੇ ਬਹੁਤ ਆ ਭਾਈ, ਕੁੜੀਆਂ ਦੱਸ ਦਿਓ।
ਚਾਹੀਦੀਆਂ ਸਾਨੂੰ।
ਹਾਂ, ਠੀਕ ਨਹੀਂ, ਸਹੀ ਗੱਲ ਆ।
ਜਿੱਥੇ ਵੀ ਹੋਵੇ ਦੱਸੂਗੇ ਨਾ
ਹੈਗੀਆਂ ਨਾ ਸੁੱਖੋ, ਕੁੜੀਆਂ ਤਾਂ ਮਿਲਦੀਆਂ।
ਇਹ ਰੱਜੀ ਰੱਜੀ, ਤੇਰੀ ਕੁੜੀਆਂ ਦਾ ਸੁੱਖੋ ਨੇ ਕਰਾਉਣਾ, ਤੂੰ ਯਾਦ ਰੱਖੀ ਹੁਣ।
ਮਾਸੀ ਆਪੇ ਟੋਰੂਗੀ, ਵਧੀਆ, ਮੈਨੂੰ ਤਾਂ ਕੋਈ ਟੈਨਸ਼ਨ ਨਹੀਂ ਹੋਣੀ।
ਬਿਲਕੁਲ ਬਿਲਕੁਲ।
ਹੋਰ ਕਹਿੰਦੇ ਮਾਸੀ ਬੈਠੀ ਕਰਾਣੇ ਵਾਲੀ, ਆਪੇ ਕਰਾਓ।
ਸਹੀ ਗੱਲ ਆ, ਸਹੀ ਗੱਲ ਆ।
ਚੱਲ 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 ਚੱਲ।
ਖੇਲ ਪੁੱਤ,
ਆ ਜਾ ਆ ਜਾ ਆ ਜਾ ਪੁੱਤ।
ਨਵੀਂ ਆਹ ਕਿਆ ਘੋਲਿਆ ਵਾ ਇਹਦੇ ਚ?
ਨੂਰ, ਇੱਧਰ ਸਤਿ ਸ੍ਰੀ ਅਕਾਲ ਤੇ ਬੁਲਾ ਦੇ।
ਹਿੰਗ ਜੀ।
ਇਹਦਾ ਗੈਸ ਬਣੀ ਵੀ ਛੋਟਾ ਜਿਹਾ ਵੀ ਤੁੰਨੀ ਲਾ ਲਵਾ ਫੇਰ।
ਮਨਕੀਰਤ ਤੇ ਗੈਸ ਬਣੀ ਪਈ ਆ।
ਅੱਛਾ।
ਇਹ ਕਹਿੰਦੇ ਧੁੰਨੀ ਕਾ ਲਾ ਦੇਵੇ ਨਾ ਚਾਰ ਸਵੇਰੇ ਨੂੰ।
ਹਿੰਗ ਦਾ ਪਾਣੀ ਹੈ।
ਉਹ ਵੀ ਰੋਲ ਮਿਲਦਾ ਇਹਦਾ।
ਅੱਛਾ ਜੀ।
ਘੁਮਾ ਦਿੰਦੇ ਜਿੱਦਾਂ ਪੈਨਸਲ ਹੁੰਦੀ ਆ।
ਰੋਲ ਮਿਲਦਾ ਕਹਿੰਦਾ।
ਰੋਲ ਲਿਆਉਂਗਾ।
ਨਾ ਘਰ ਫਿਰ ਏਦਾਂ।
ਪੰਜਾਬ ਮੈਡੀਕਲ ਸਟੋਰ ਤੇ ਮਿਲਣਾ ਤੈਨੂੰ ਬਾਹਰ, ਉਹਨਾਂ ਨੂੰ ਮਿਲ ਜਾਣੇ ਜੈ ਹਿੰਦ ਦੇ ਨਾਲ।
ਨਹੀਂ, ਹਾਂ, ਮਤਲਬ ਦਵਾਈਆਂ ਨਾਲੋਂ ਨਾ।
ਫਿਰ ਉਹ ਇਹ ਤਾਂ ਇਹ ਟਿਕਦਾ ਨਹੀਂ ਹੈਗਾ, ਪਤਾ ਨਹੀਂ ਤਾਂ ਹੀ ਰੋਈ ਜਾਂਦਾ।
ਗੈਸ ਬਣਦੀ।
ਲੈ ਗੈਸ ਦਾ ਬਹੁਤ ਭੈੜੀ ਬਿਮਾਰੀ ਹੈ।
ਹੁਣ ਦੇਖਣ ਨਾ ਆਪਣੇ ਆਪ ਲੱਗਣ ਲੱਗ ਜਾਣਾ ਨਾ।
ਅੱਛਾ, ਹੁਣ ਲਾਤੀ ਮੰਮੀ ਇਹ?
ਹੁਣ ਖੇਲਦਾ ਲਾਤੀ।
ਲਾਇਆ ਹੁਣ ਥੋੜਾ ਜਿਹਾ।
ਹਾਂਜੀ।
ਆ ਹੁਣ ਖੇਲਦਾ ਲੈ ਲੈ।
ਲਾ ਦਿਓ ਨਾ ਤੁਸੀਂ ਔਰ
ਹਾਂ, ਹੁਣ ਤੱਕ।
ਉਹ ਤਾਂ ਟਿਕ ਜਾਂਦਾ।
ਨਹੀਂ, ਗੈਸ ਨਾਲ ਤਾਂ ਬਹੁਤ ਭੈੜੀ ਬਿਮਾਰੀ ਹੈ।
ਮੰਜੇ ਪਾ ਦੇ ਹੁੰਦੇ।
ਪਤਾ ਨਹੀਂ ਤਾਂ ਹੀ ਰੋਈ ਗਿਆ ਫਿਰ ਹਨਾ।
ਬਾਹਰ ਹੁੰਦੇ ਨਿਆਣੇ ਗੈਸ ਨਾਲ ਦਿੰਦੇ।
ਗੈਸ ਦੀ ਪ੍ਰੋਬਲਮ
ਪਤਾ ਕੀ ਹੁੰਦਾ ਵੀ ਨਾ ਥੋੜੇ ਟਾਈਮ ਵਾਸਤੇ ਨਾ ਥੋੜਾ ਪੁੱਠਾ ਪਾਇਆ ਕਰੋ।
ਸਰਾਣੀ ਪਰ।
ਮੈਂ ਪਾਈ ਜਾਨੀ ਆਪਣੀ ਲੱਤਾਂ ਪਰੇ।
ਨਹੀਂ, ਆਪਣੀ ਲੱਤਾਂ
ਪਾਇਆ ਕਰੋ, ਮਾੜਾ ਜਿਹਾ ਪੁੱਠਾ ਪਾ ਦਿਆ ਕਰੋ ਮਾਮੀ ਜੀ।
ਜਿਹੜੇ ਗੱਦੇ ਨਾਲ ਦੀ ਥੋੜੀ ਸਰਾਣੀ ਹੁੰਦੀ ਕਾਟਨ ਦੀ
ਐ ਕਰਕੇ ਨਾ ਐ ਇਹਦੇ ਵਿੱਚ ਪਾ ਦਿੰਦੀ।
ਬਿਲਕੁਲ।
ਪਾ ਦਿੰਦੀ ਆ ਤਾਂ ਮੈਂ ਇਹਦੇ ਪਰ।
ਇਹ ਨਾ ਹੀ ਬਣਾ ਲਾਤਾ ਮੈਨੂੰ ਵੀ ਦਾਦੀ ਨੂੰ ਬੁਲਾਉਂਦੀ ਵੀ ਤੂੰ ਖੋਲ ਦੇ ਪੁੱਤ।
ਇਹਨੂੰ ਰੱਜੀ ਦੀਦੀ ਕੋਲ ਨਾ ਫੜਾ ਦਿਓ, ਝੂਲਾ ਲਿਆਉਣਾ ਪੈਣਾ।
ਝੂਲੇ ਪਏ ਆ।
ਉਹ ਝੂਲਾ ਦੂਆ ਲਿਆਉਣਾ ਪੈਣਾ ਜੀ, ਜਿਹੜਾ ਰੱਸੇ ਹੀ ਗਲ ਪੈਂਦਾ।
ਝੂਲੇ 'ਚ ਵੀ ਨਹੀਂ ਪੈਂਦਾ ਇਹ। ਝੂਲੇ 'ਚ ਵੀ ਨਹੀਂ ਪੈਂਦਾ।
ਇਹ ਭਾਈ
ਕੇ ਖੁਸ਼ ਹੈ ਦੀਦੀ ਅਮਾਨਤ।
ਇਹ ਆਪਣੀ ਬੂਈ ਦੇ ਹੱਥਾਂ 'ਚ ਖੁਸ਼ ਆ ਜੀ।
ਇਹ ਲੈ, ਇਹ ਲੈ।
ਓਏ ਹਾਂਜੀ, ਇਹਦਾ ਖੁਸ਼ ਹੋਈ ਪਈ ਆ ਲੱਡੂ ਜਿਹਾ।
ਅਮਾਨਤ ਚਾਚੂ ਲਾ ਦੇ ਅਮਾਨਤ।
ਲੈ ਲੈ ਲੈ।
ਇਹਨੂੰ ਪਛਾਣ ਹੋਈ ਨਾ ਜਿੱਦਾਂ।
ਪਛਾਣ ਜੀ ਹੋ ਗਈ, ਹਾਂਜੀ ਹਾਂ।
ਜਸਵੰਤ ਬਣਗਾ ਪੈਂਦਾ ਇਹਨੂੰ।
ਹੈਲੋ।
ਉਹਦੇ ਚਾਚੂ ਚਾਚੂ ਬੁਲਾਉਂਦਾ।
ਹਾਂ ਜੀ ਹਾਂ, ਸੰਤੂ ਦਾ ਭੁਲੇਖਾ ਪੈਂਦਾ।
ਲਾ ਦੋ।
ਐਵੇਂ ਚੁਟਕੀ ਮਾਰ ਕੇ ਇਹਦੇ ਨਾਲ ਨਾ, ਹਾਂ ਫਿਰ।
ਓ ਲੱਡੂ।
ਪਿੰਦੇ ਦੀ ਬੜੀ ਪਛਾਣ ਹੈ ਜੀ।
ਹਾਂ, ਹੱਸਦੀ ਆ, ਚੁਟਕੀ ਮਾਰਦਾ ਨਾ ਬਹੁਤ ਹੱਸਦੀ ਆ। ਦੇਖੀ ਹੁਣ ਕਰੂਗੀ, ਹੱਸੂਗੀ, ਆ ਦੇਖ।
ਸਾਡਾ ਚੂਜ ਆ।
ਓਏ ਓਏ ਕਾਤੇ ਪੁੱਤ।
ਉਹ ਅੱਜ ਤਾਂ ਤੂੰ ਰੋਣਾ ਨਹੀਂ ਚਾਹੀਦਾ ਭਾਈ, ਅੱਜ ਤਾਂ ਬੂਈ ਆਈ ਵੀ ਤੇਰੀ।
ਤਕਲੀਫ ਹੁੰਦੀ ਫਿਰ ਕੋਈ ਨੀ ਚੰਗਾ ਲੱਗਦਾ ਇਹਨੂੰ।
ਹਾਂ, ਚੈਨੀ ਨਾ ਚੁੱਭ ਜਾਵੇ ਦੀਦੀ ਮੂੰਹ ਪਰ।
ਭਾਈ ਇਹਨਾਂ ਨੂੰ ਇੱਕ ਦਿਨ ਮੁੰਡੇ ਦੇ ਮੇਰੇ ਨਾ ਟੌਪ ਤੇ ਜਿਹੜੀ ਪੀਲੀ ਡੰਡੀ ਨਾ ਰਬਜੋਤ ਦਾ ਇੱਥੇ ਦੇ ਆਏ ਰਗੜ ਗਈ। ਹਾਏ, ਮੈਂ ਕਿਹਾ ਹਾਏ ਰੱਬਾ, ਮੈਨੂੰ ਬਹੁਤ ਔਖਾ ਚੁੱਪ ਕਰਾਇਆ।
ਉਹੀ ਗੱਲ।
ਤਿੱਖੇ ਆ।
ਟੌਪ ਦੀ ਜਿਹੜੀ ਆ ਡੰਡੀ ਪਿਛਲੀ ਪਿਛਲੀ ਐਂ ਰਹਿਣ ਕੇ ਰੱਖਤਾ ਮੱਥਾ ਉਹਦਾ।
ਫੇਰ ਉਹੀ ਗੱਲ ਆ ਨਾ ਜੀ, ਨਿਆਣੇ ਦਾ ਫੇਰ।
ਜੱਸ ਨਹੀਂ ਪਾਉਂਦੀ ਹੈਗੀ, ਜੱਸ ਨਾ ਕੰਨਾਂ ਮਾ ਪਾਵੇ ਨਾ ਹੱਥਾਂ ਮਾ ਪਾਵੇ।
ਹਾਂ।
ਜਮੇ ਨਾ ਆਉਂਦੀ ਹੈ ਚੂੜੀ ਜਿਹੜੀ ਖੋਲ ਦਿੰਦੀ ਕਈ ਵੇਲੇ ਬੱਚੇ ਨੂੰ ਮਾਰਦੇ ਨਾ।
ਮੈਂ ਵੀ ਖੋਲਦੀ ਆ।
ਹੈਂ?
ਮੈਂ ਵੀ ਖੋਲਦੀ ਆ।
ਉਹ ਡਰ ਲੱਗਦਾ ਬਈ ਨਿਆਣੇ ਚ ਉਹਦਾ ਇਹ।
ਨਾ, ਮੈਂ ਖੋਲ ਦਿੰਦੀ ਜਦ ਆਉਂਦੀ ਨੂੰ। ਜਾਂ ਨੂਰ ਨੂੰ ਨਲਾਉਂਦੀ ਜਦ ਵੀ ਇੱਕ ਨਹੀਂ ਖੋਲ ਦਿੰਦੀ।
ਬਿਲਕੁਲ ਬਿਲਕੁਲ।
ਓ ਓ ਓ।
ਨੂਰ ਸਾਡੀ ਨੇ ਹੋ ਜਾਣਾ 1.5 ਸਾਲ ਦੀ ਹੁਣ।
ਹਾਂ।
ਛੇਵਾਂ ਮਹੀਨਾ ਲੱਗ ਜਾਣਾ ਇਹਨੂੰ।
ਹਾਂ, ਕਾ ਹੋਇਆ?
ਇੱਕ ਸਾਲ ਤੇ ਛੇਵਾਂ ਮਹੀਨਾ।
ਹੋਰ ਮਾਰਦੀ ਹੈ।
ਛੇਵਾਂ ਮਹੀਨਾ। 18ਵਾਂ ਮਹੀਨਾ ਲੱਗ ਗਿਆ, ਮਤਲਬ ਲੱਗਣਾ 18ਵਾਂ ਮਹੀਨਾ ਹੈ ਨਾ। ਹੈਂ ਹੈਂ ਹੁਣ ਨਹੀਂ, ਸੌਰੀ, 16ਵਾਂ, ਠੀਕ ਆ ਠੀਕ ਆ।
16ਵਾਂ ਲੱਗਣਾ ਹੈ।
ਹੈਂ, ਇੱਧਰ।
ਹੁਣ ਲੱਗੀ ਗੜਕਣ।
ਖੁਸ਼ ਹੋ ਗਈ ਉਹ, ਮੇਰੀ ਵੀਡੀਓ ਬਣ ਗਈ ਆ।
ਕਿਸੇ ਨੂੰ ਸਮਝ ਲੱਗੇ ਨਾ ਲੱਗੇ।
ਇਹਦਾ ਬਹੁਤ ਖੋਰੂ ਬੰਦੀ।
ਅਮਾਨ ਓਏ।
ਅਮਾਨਤ ਕੌਰ ਰੱਖਿਆ ਵਾ ਬਾਬੀ ਨਾਮ? ਅਮਾਨਤ, ਅਮਾਨਤ ਕੌਰ, ਹਾਂ, ਨਾਮ ਵਧੀਆ।
ਨਹੀਂ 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 ਨਹੀਂ, ਕੁਛ ਨਹੀਂ ਹੈ, ਕੁਛ ਨਹੀਂ ਹੈ, ਕੁਛ ਨਹੀਂ ਹੈ, ਕੁਛ।
ਕਿਆ ਹੋ ਗਿਆ, ਗਿਰ ਗਈ ਜੀ?
ਆ ਜਾ ਮੇਰੇ ਕੋਲ, ਆ ਮੇਰੇ ਕੋਲ ਆ ਜਾ।
ਆ ਫਿਰਦਾ ਜੀ ਸਾਡਾ ਛਲੇਡਾ। ਨੂਰੂ, ਆ ਨੂਰੂ, ਉਹ ਦੇਖੀ, ਉਹ ਫੇਰ ਚੱਕ ਚੱਕ ਚੱਕ, ਓਹੋ, ਫੇਰ ਵਿਚਾਰੀ ਆ ਦਾਦੀ ਕੋ ਫੜਾ।
ਉਹ ਮੇਰਾ ਸੋਹਣਾ ਪੁੱਤ।
ਉਹ ਵਿਚਾਰੀ
ਮੇਰੇ ਪੁੱਤ।
ਅੱਜ ਪੜਾ ਡਿੱਗੀ ਹੈ।
ਅੱਜ ਪਤਾ ਨਹੀਂ ਕਾਹਦੇ ਗਿਰੀ ਹੋ ਜਾਂਦੀ ਸਵੇਰ ਦੀ।
ਸ਼ੀਸ਼ੇ ਤੇ ਮੁੰਡੇ ਨੇ ਜਾਣਾ।
ਮੈਂ ਤਾਂ
ਠੀਕ ਨਹੀਂ ਹੈ ਹਜੇ।
ਉਹ ਬੁਖਾਰ ਜਿਹਾ ਚੜੀ ਜਾਂਦਾ ਜੀ।
ਇਹਦੇ ਦੋ ਨਾ ਕਮੀਜ਼ਾਂ ਪਾਏ ਕਰ ਹੁਣ।
ਨਾ ਰਾਤ ਨੂੰ ਦਿਨ ਚ।
ਚੰਗੇ ਡਾਕਟਰ ਆਉਣ ਲੱਗੇ ਵੀ, ਚੰਗੇ ਡਾਕਟਰ। ਦੋ ਕਮੀਜ਼ਾਂ ਨਾ ਪਾਓ ਮੇਰੇ ਦੋ।
ਅਮਾਨ ਦੇ ਵੀ ਖੋਲਣੀ ਆ ਉੱਪਰ ਵਾਲੀ ਸ਼ਰਟ।
ਮੰਮੀ, ਹੁਣ ਤਾਂ ਖੋਲੇ ਦੇ, ਗਰਮੀ ਹੋ ਗਈ।
ਇਹ ਤਾਂ ਖੋਲ ਦੇਣੀ ਹੁਣ।
ਨਿਆਣੇ ਨੂੰ ਉਹ ਵੀ ਮੌਸਮ ਚੇਂਜ ਹੋ ਗਿਆ, ਹਾਂਜੀ।
ਹਾਂ ਹਾਂ ਬਿਲਕੁਲ ਬਿਲਕੁਲ।
ਗਰਮੀ ਹੋ ਗਈ।
ਅਮਾਨਤ, ਉਹ ਅਮਾਨਤ, ਅਮਾਨਤ, ਕਾ ਕਰਦੇ ਤੁਸੀਂ? ਕਾ ਕਰਦੇ, ਕਾ ਕਰਦੇ ਤੁਸੀਂ? ਹਾਂ ਹਾਂ ਹਾਂ।
ਲਓ ਜੀ, ਨਿਆਣੇ ਹੀ ਨਿਆਣੇ।
ਲੋ ਜੀ, ਲੋ ਜੀ, ਲਓ।
ਤਿੰਨ ਇੱਧਰ ਬੈਠੇ ਆ।
ਨਾ।
ਇਹ ਦੀਦੀ ਦੇ ਆ ਕੇ।
ਹਾਂ, ਨਾ ਇਹ ਜਿਹੜਾ ਵਲੌਗ ਦੂਆ ਬਾਈ ਵਾਲੇ ਚ ਇੰਟਰੋਡਕਸ਼ਨ ਕਰਾਤੀ ਇਹਨਾਂ ਦੀ।
ਚਲ ਜੀ, ਇਹ ਹੁਣ ਜੈਂਟਲਮੈਨ ਬਣ ਗਿਆ ਭਾਈ।
ਕਿੰਨੇ ਵਜੇ ਗਿਆ ਕਮਲਜੀਤ? ਉਹ 11:30, 11:30 ਨਿਕਲ।
11:30।
35 37 ਹੋ ਗਏ।
ਹਾਂਜੀ ਹਾਂ।
35 37 ਹੋ ਗਏ ਨਾ।
ਰਾਤ ਦੀ ਫਲਾਈਟ ਆ ਨਾ।
ਨਹੀਂ, ਨਾਲੇ
ਨਾ ਕਮਲਜੀਤ, ਨਾ, 11 11 11:47 ਤੇ ਗਿਆ।
ਹਾਂਜੀ।
11:47 ਤੇ।
47 ਤੇ, ਹਾਂ, ਮੈਂ ਉਹੀ ਕਹਾਂ ਵੀ ਪੌਣ ਨਹੀਂ, ਪੌਣ ਕੱਢਤੀ ਦੀ, ਹਾਂ।
11:47 ਤੇ ਗਿਆ।
ਹਾਂ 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 ਉਹੀ ਗੱਲ ਆ, ਤਾਂ ਹੀ ਜਾਣ ਕੇ ਰੁਕੇ ਵੇ ਤੇ ਵੀ ਚਲੋ ਪੌਣ ਲੰਘ ਜਵੇ।
ਫੋਨ ਤੇ 2 ਮਿੰਟ।
ਪੌਣ ਲੰਘ।
ਹਾਂ ਹਾਂ।
ਬਾਜੀ ਪੌਣ ਉਹਨੂੰ ਕਹਿੰਦੇ ਆ ਸਵਾ ਤੇ ਉਹ ਕਰਦੇ ਆ ਵੀ
ਨਾ ਨਾ, ਸਵਾ ਤਾਂ ਵਧੀਆ ਹੁੰਦਾ ਹੈ। 11:45, 10:45, 45 ਵੀ ਨਹੀਂ ਜਾਣਾ ਚਾਹੀਦਾ। ਜਾਂ 42 ਕਰ ਲਓ, 47 ਕਰ ਲਓ।
ਪਤਾ ਨਹੀਂ ਮੈਂ ਕਿੱਥੇ ਦੇਖਿਆ ਤਾਂ ਸਵਾ
ਹਾਏ ਹਾਏ। ਇਹ ਸਵਾ ਤਾਂ ਚੰਗਾ ਹੁੰਦਾ।
9:15 ਚ ਨਹੀਂ ਜਾਣਾ, ਪਤਾ ਨਹੀਂ ਕਿੱਥੇ ਮੈਂ ਦੇਖਿਆ ਤਾਂ ਉਹ ਅੱਗੇ ਪਿੱਛੇ ਕਰਿਆ ਉਹਨਾਂ ਨੇ।
ਸਾਰਿਆਂ ਦੀ ਆਪਣੇ ਆਪਣੇ ਹੁੰਦੇ।
ਹਾਂ, ਹੈ ਤਾਂ ਕਿਤੇ।
ਨਹੀਂ ਤਾਂ ਪੌਣ ਨੂੰ ਜ਼ਿਆਦਾ ਮੰਨਦੇ।
ਪੌਣ ਨੂੰ ਜ਼ਿਆਦਾ।
ਸਵਾ ਨਹੀਂ ਮੈਂ ਸੁਣਿਆ ਹੈ ਕਦੇ।
9:15, 10:15, ਸਵਾ ਨਹੀਂ ਕਰਿਆ ਜਣੀ।
ਸਵਾ ਦਾ ਮਤਲਬ ਸਾਮਾ ਨਹੀਂ ਕਰਨਾ, ਇਹ ਹੀ ਹੋਣਾ।
ਪਤਾ ਨਹੀਂ ਇਹ ਤਾਂ ਜਣੀ ਮੈਂ ਦੇਖਿਆ ਕਿ ਤੋਂ ਤਾਂ ਹੀ ਦੱਸਦੀ ਆ, ਇਹ ਜ਼ਿਆਦਾ ਹੁੰਦਾ ਨਹੀਂ ਕਿ ਕਿਹਨੇ।
ਹਰੇਕ ਦਾ ਆਪਣਾ ਆਪਣਾ ਉਹ ਹੁੰਦਾ।
ਚੱਲ ਗੁਜ਼ਾਰ ਤਾਂ ਹੁੰਦਾ ਹੀ ਹੈ।
ਹਾਂਜੀ ਹਾਂਜੀ ਹਾਂਜੀ।
ਕਿਆ ਫਾਇਦਾ ਵੀ ਫਿਰ ਬਾਅਦ ਚ ਪਛਤਾ ਕੇ ਬੰਦੇ ਨਹੀਂ ਤੇ ਬੜੀ
ਜਾਓ।
ਬਿਲਕੁਲ ਬਿਲਕੁਲ।
ਆ ਜਾਓ।
ਅੱਜ ਲਵਪ੍ਰੀਤ ਦਾ ਜਨਮ ਦਿਨ ਤਾਂ।
ਅੱਜ ਜਨਮ ਦਿਨ ਤਾਂ ਭਾਈ ਭਾਬੀ ਦਾ, ਤੇ ਹੁਣ ਚੱਕਰ ਆਏ ਆ ਭੈਣਾ, ਇੱਕ ਤਾਂ ਬਾਈ ਚੱਲ ਗਿਆ ਹੁਣ ਕਮਲੂ ਨੂੰ ਛੱਡਣ ਹੈ, ਉਹਦੇ ਕਰਕੇ ਫਿਰ ਔਖਾ ਹੋ ਜਾਣਾ। ਇੱਕ ਫਿਰ ਹੁਣ ਨਹੀਂ, ਸਾਰੇ ਤਾਂ ਹੈਗੇ ਆ ਜੀ, ਫਿਰ ਜੈਸਮੀਨ ਵੀ ਗਈ ਵੀ, ਉਹਨਾਂ ਨੇ ਅੰਮ੍ਰਿਤਸਰ ਨੂੰ ਜਾਣਾ।
ਤੁਸੀਂ ਸਾਰੇ ਤਾਂ ਹੈਗੇ।
ਅੰਮ੍ਰਿਤਸਰ ਜਾਣਾ ਉਹਨਾਂ ਨੇ।
ਉਹਨਾਂ ਨੇ ਅੰਮ੍ਰਿਤਸਰ ਜਾਣਾ ਜੀ। ਫਿਰ ਹੁਣ ਸ਼ਾਮ ਨੂੰ ਇੱਕ ਦੁੱਧ ਅੱਧਾ ਪਾਇਆ ਵਾ, ਅੱਧਾ ਫਰਿੱਜ ਪਿਆ, ਉਹ ਸ਼ਾਮ ਨੂੰ ਪਾਉਣਾ।
ਅੱਛਾ।
ਫਿਰ ਸ਼ਾਮ ਨੂੰ ਮੇਰਾ ਨਹੀਂ ਟਾਈਮ ਲੱਗਣਾ ਇੱਕ, ਤਾਂ ਕਰਕੇ ਹੁਣ ਅਸੀਂ ਸੋਚਦੇ ਵੀ 2 ਕੁ ਦਿਨ ਅੱਗੇ ਕਰ ਦਿੰਦੇ, ਨਾਲੇ ਤਾਂ ਜੈਸਮੀਨ ਨਾਲ ਹੀ ਮੁੜੇ ਆਉਂਗੇ ਮੰਮੀ, ਹਨਾ?
ਅੱਛਾ।
ਤੇ ਨਾਲੇ ਫਿਰ ਹਾਂ, ਨਾਲੇ ਫਿਰ ਬਾਈ ਵੀ ਹੋਊਗਾ, ਨਹੀਂ ਫਿਰ ਉਹਦੇ ਬਗੈਰ।
ਬਣਾ ਲਿਓ।
ਉਹ ਵੀ ਪਾਰਟੀ ਵੀ ਨਹੀਂ ਨਾ ਹੈਗਾ ਘਰ।
ਹਾਂ।
ਉਹ ਵੀ ਗਿਆ ਵਾ।
ਕੱਲ ਤੱਕ ਆਉਂਗੇ ਉਹ ਤਾਂ।
ਉਹਦਾ ਕੱਲ ਤੱਕ ਨਹੀਂ, ਕੱਲ ਆ ਹਾਂ ਭੈਣਾ, 12 1 ਤਾਂ ਵੱਜੇ ਜਾਣਾ ਰਾਤ ਤੱਕ ਹੋਣਗੇ ਤੜਕੇ।
12 ਵਜੇ ਪਹੁੰਚ ਜਾਣਾ ਉਹਨੇ।
ਕਿਉਂਕਿ ਆਏ 10 ਵਜੇ ਦੀ ਫਲਾਈਟ ਆ।
2 ਘੰਟੇ ਪਹਿਲਾਂ ਵਾੜਦੇ ਆ।
ਹਾਂ, 2 ਘੰਟੇ। ਪਰ ਉੱਥੇ ਆਂਟੀ ਮੈਂ ਇੱਕ ਗੱਲ ਦੇਖੀ ਜੀ, ਜਦ ਬੰਦਾ ਅੰਦਰ ਚਲੇ ਗਿਆ ਨਾ, ਨਾਲ ਦੇ ਤਾਂ ਮੁੜੇ ਆਉਣ।
ਬਸ ਉਹਨਾਂ ਕਹਿ ਦਿੰਦੇ ਓਕੇ, ਮੇਰਾ ਉਹ ਕਹਿ ਦਿੰਦਾ ਵੀ ਓਕੇ ਜਾਓ ਤੁਸੀਂ।
ਬਸ, ਬਸ।
ਹੁੰਦਾ ਕਿ ਕੋਈ ਸਮਾਨ ਨਾ ਵਾਪਸ ਕਰਨਾ ਹੋਵੇ ਨਾ, ਤਾਂ ਕਰਕੇ ਥੋੜਾ
ਜਦ ਮੇਰਾ ਓਕੇ ਹੋ ਗਿਆ ਫਿਰ ਮੁੜ ਆਓ।
ਜਦ ਅਸੀਂ ਮਾਸੀ ਜੀ ਦੇ ਮੁੰਡੇ ਨੂੰ ਛੱਡਣ ਗਏ, ਮਾਸੜ ਜੀ ਕਹੀ ਜਾਵੇ ਨਹੀਂ ਆਪਾਂ।
ਪਤਾ ਕੀ ਆਪਣੇ ਮਨ ਨੂੰ ਹੁੰਦਾ ਰਹਿੰਦਾ।
ਹਾਂਜੀ, ਹਾਂ ਹਾਂ, ਬੰਦੇ ਨੂੰ ਹੁੰਦਾ ਹੀ ਆ ਤੇ ਹਾਂਜੀ ਹਾਂ, ਫਿਰ ਅਸੀਂ
ਬੈਠ ਨਹੀਂ ਜਾਂਦਾ। ਅਸੀਂ ਅਮਰਿੰਦਰ ਜਦ ਕਹਿੰਦੇ ਮੈਂ ਬਹਿ ਗਈ ਹੁਣ, ਵੈਸੇ ਮੈਂ ਥੋੜਾ ਟਾਈਮ ਵੀ ਚੱਲ ਜਾਣਾ, ਤਾਂ ਅਸੀਂ ਵਾਪਸ ਆਏ। ਆਪਣੇ ਮਨ ਨੂੰ ਬੇਸ਼ੱਕ ਹੋ ਜਵੇ, ਪਰ ਆਪਣੇ ਮਨ ਨੂੰ ਰਹਿੰਦਾ ਕਿ ਨਹੀਂ।
ਹਾਂ ਹੋਏ
ਅਮਰਿੰਦਰ ਵੀ ਚੱਲੀ ਹੋਈ ਨਾ।
ਹੋਏ ਜਾਂਦਾ ਜੀ, ਹੋਏ ਜਾਂਦਾ। ਤੇ
ਫਿਰ ਭਾਜੀ ਬਾਕੀ ਗਏ ਤੇ
ਉਹ ਹਫ਼ਤੇ ਬਾਅਦ ਗਿਆ ਤਾ।
ਉਹ ਹਫ਼ਤੇ ਬਾਅਦ ਤਾਂ ਨਾ ਜਾਂ ਨਾਲ ਨਹੀਂ ਗਏ ਨਾ।
ਨਾਲ ਨਹੀਂ ਤਾਂ ਜਿੱਦਣ ਇਹਨੂੰ ਚੜਾ ਕੇ ਅਸੀਂ ਵਾਪਸ ਆ ਰਹੇ ਤੇ ਦੂਸਰੇ ਦਿਨ ਉਦਣ ਉਹਦਾ ਫੋਨ ਆ ਗਿਆ ਕਿ ਤੇਰਾ ਵੀਜ਼ਾ ਆ ਗਿਆ।
ਇੱਕ ਦਿਨ ਵੀਡੀਓ ਪਾਈ ਸੀ, ਕਾਫੀ ਦੇਰ ਹੋ ਗਈ, ਕੌਣ ਆਇਆ ਤਾਂ ਬਾਹਰ ਤੇ?
ਇਹਨਾਂ ਦਾ ਨਾ ਭੂਆ ਜੀ ਦਾ ਮੁੰਡਾ ਹੈ, 14 ਸਾਲਾਂ ਬਾਅਦ ਆਇਆ ਸੀਗਾ ਉਹ ਬਾਹਰ ਤੇ।
ਅੱਛਾ।
ਹਾਂ, ਤੇ ਉਹਦੀ ਪਾਈ ਸੀਗੀ ਇਹਨਾਂ ਨੇ।
ਅੱਛਾ ਅੱਛਾ, 14, ਕਿਹੜੀ ਕੰਟਰੀ ਦਾ ਜੀ, ਕਿਹੜੀ?
ਇੰਗਲੈਂਡ ਤੋਂ 14 ਸਾਲਾਂ ਬਾਅਦ ਆਇਆ ਸੀਗਾ।
ਪੀਆਰ ਹੋ ਕੇ ਆਏ ਤੇ ਆ ਉੱਥੇ ਤੇ ਤਾਂ ਫਿਰ ਪੀਆਰ ਹੋ ਕੇ ਹੀ ਮੁੜਦਾ ਬੰਦਾ, ਨਹੀਂ ਫਿਰ ਦੁਬਾਰਾ ਜਾਣੇ।
ਕੰਮ ਤੇ ਜਾਵੇ ਫਿਰ ਦਪਿੰਦਰ ਮੁੜਿਆ ਇੰਗਲੈਂਡ ਤੇ।
ਨਹੀਂ, ਆਏ ਆ।
ਦਪਿੰਦਰ ਰਹਿ ਗਈ ਉਰੇ। ਹੈ।
ਛੁੱਟੀ ਤਾਂ ਮਹੀਨੇ ਖੰਡ ਦੀ ਮੈਨੂੰ ਲੱਗਦਾ ਆ ਹੋ ਜਾਂਦਾ ਜੀ, ਪਰ ਜੇ ਬੰਦਾ
ਚਲੇ ਗਈ ਉਹ ਵਾਪਸ।
ਅੱਛਾ, ਇਹ ਵੀ ਮੁੰਡਾ ਵਿਆਹ ਕਰਾਉਣਾ, ਹੁਣ ਵਿਆਹ ਹੋਇਆ ਉਹਦਾ।
ਅੱਛਾ।
ਹੂੰ ਹੂੰ ਹੂੰ
ਜਾਊਗਾ ਉਹ, ਕੋਠੀ ਦਾ ਬਣਾ ਦੋਗੇ ਨਾਲ ਫਿਰ।
ਹਾਂ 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 ਜੀ। ਆ ਇੰਗਲੈਂਡ ਮਾ ਥੋੜਾ ਜਿਹਾ ਪੱਕਾ ਹੋਣਾ ਔਖਾ ਜੀ।
ਇੰਗਲੈਂਡ ਅਮਰੀਕਾ ਦਾ ਤਾਂ ਇਦਾਂ ਹੀ ਆ।
ਹਾਂ, ਸਹੀ ਗੱਲ।
ਉਹ ਤਾਂ ਅਮਰੀਕਾ ਚਲੇ ਗਏ ਅਮਨਿੰਦਰ ਦੀਦੀ।
ਹਾਂ, ਉਹ ਅਮਰੀਕਾ ਚਲੇ ਗਏ ਅਮਰਿੰਦਰ ਹੋਣੀ ਤਾਂ। ਸਾਲ ਹੋ ਗਿਆ ਅਮਰੀਕਾ ਗਏ ਨੂੰ ਵੀ।
ਅੱਛਾ।
ਉਹ ਅਮਰੀਕਾ ਦਾ ਹੀ ਲੱਗਿਆ ਤਾਂ ਭੈਣ ਵੀਜ਼ਾ ਕਿ ਪਹਿਲਾਂ?
ਨਹੀਂ, ਪਹਿਲਾਂ ਇੰਗਲੈਂਡ ਗਏ ਸੀ।
ਪਹਿਲਾਂ, ਅੱਛਾ, ਪਹਿਲਾਂ
ਇੰਗਲੈਂਡ ਤੋਂ ਫਿਰ ਨਾ 6 ਮਹੀਨੇ ਬਾਅਦ ਫਿਰ ਅਮਰੀਕਾ ਨੂੰ ਚਲੇ ਗਏ।
ਅੱਛਾ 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 ਜੀ, ਠੀਕ ਆ ਠੀਕ ਆ ਠੀਕ।
ਮਤਲਬ ਆਪਣੇ ਰਿਸ਼ਤੇਦਾਰ ਤੇ ਉਹਨਾਂ ਦੇ।
ਅੱਛਾ ਜੀ, ਅਮਰੀਕਾ, ਠੀਕ ਆ ਠੀਕ।
ਹੁਣ ਤਾਂ ਚਲ ਬਹੁਤ ਸਖਤਾਈ ਹੋ ਗਈ ਵੈਸੇ।
ਹੁਣ ਤਾਂ ਜ਼ਿਆਦਾ ਸਖਤਾਈ ਹੋ ਗਈ। ਨਹੀਂ, ਜਿਹੜੇ ਹੁਣ ਤੱਕ ਪਹਿਲਾਂ ਪਹਿਲਾਂ ਲੰਘ ਗਏ।
ਨਹੀਂ, ਹੁਣ ਜਿਹਨਾਂ ਦੇ ਜਿੱਦਾਂ ਕੇਸ ਲੱਗ ਚੁੱਕੇ ਆ ਨਾ, ਉਹਨਾਂ ਨੂੰ ਕੋਈ ਨਹੀਂ ਹੈਗਾ।
ਹਾਂਜੀ ਹਾਂ, ਮੇਰਾ
ਜਿਹੜੇ ਮਤਲਬ ਹਜੇ ਤੱਕ ਬਾਹਰ ਹੀ ਬੈਠੇ ਆ, ਉਹਨਾਂ ਦਾ ਡਰ ਹੈ।
ਉਹਨਾਂ ਦਾ ਔਖਾ। ਮੇਰਾ ਦੋਸਤ ਆ ਜੀ, ਉਹ ਜਿਹਨੇ ਮੁੰਡੇ ਨੇ ਗੱਡੀ ਲਈ ਤੀ ਜੀ, ਉਹਦੀ ਸਿਸਟਰ ਵੀ ਅਮਰੀਕਾ ਹੀ ਆ। ਉਹਨੂੰ ਜਿੱਦਣ ਹੁਣ ਸਖਤਾਈ ਹੋਈ ਆ ਜੀ, ਉਹ ਤੇ ਹਫਤਾ ਕੁ ਬਾਅਦ ਮੈਂ ਕਾਗਜ਼ ਮਿਲੇ, ਪਰ ਜਦ ਤੱਕ ਉਹ ਦੇਖ ਲਓ ਕੰਮ ਪਰੇ ਨਹੀਂ ਗਏ।
ਅੱਛਾ।
ਹਾਂ ਫਿਰ।
ਕਿਆ ਪਤਾ ਵਿੱਚ ਭਾਈ ਫੜ ਲੈਣਾ ਉਹਨੇ।
ਹਾਂਜੀ ਹਾਂ।
ਹਾਂ, ਇਹ ਤਾਂ ਹੈ, ਵਰਕ ਪਰਮਿਟ ਨਹੀਂ ਨਾ ਉਹਨਾਂ ਕੋਲ।
ਹਾਂ, ਵਰਕ ਪਰਮਿਟ ਕੇਸ ਉਹਨਾਂ ਦਾ ਲੱਗਿਆ ਵਾ ਤਾਂ।
ਹਾਂ, ਜਿੱਦਾਂ ਹੁਣ ਅਮਰਿੰਦਰ ਨੂੰ ਵਰਕ ਪਰਮਿਟ ਮਿਲ ਚੁੱਕੇ ਆ।
ਹਾਂ।
ਫਿਰ ਤਾਂ ਕਰਕੇ ਇਹਨਾਂ ਨੂੰ ਹੈ ਨਹੀਂ ਇਹ ਕੰਮ ਤੇ ਜਾਈ।
ਤਾਂ ਕਿ ਪਤਾ ਚਾਹੀਦਾ ਕੋਲ।
ਉਹਨਾਂ ਨੂੰ
ਜਿਹੜੇ ਬਾਰਡਰ ਦੇ ਕੋਲ ਕੋਲ ਇਹ ਹੈਗੇ ਆ ਨਾ ਸਿਟੀਆਂ ਜਿਹੜੀਆਂ, ਉਹਨਾਂ ਦਾ ਜ਼ਿਆਦਾ ਡਰ ਹੈ।
ਉਹਨਾਂ ਦਾ ਜ਼ਿਆਦਾ, ਹਾਂਜੀ।
ਕਿੰਨੇ ਇੱਥੇ ਦੇ ਕੱਢੇ ਨਾ ਕੈਨੇਡਾ ਚੋਂ।
ਹੈ ਤਾਂ ਔਖਾ ਹੀ ਇੰਨਾ ਪੈਸਾ ਲਾ ਕੇ।
ਇੰਨਾ ਹੁਣ ਜਿਹੜੇ ਬੰਦੇ ਨੇ 50-50 ਲੱਖ ਰੁਪਈਆ ਲਾਇਆ ਵਾ ਜੀ।
ਜਿਹੜੇ ਦੋ ਭਰਾ ਗਏ ਇੱਕ ਘਰ ਵਿੱਚ ਨਾ, 80 ਕੁ ਲੱਖ ਲੱਗ ਗਿਆ ਹੋਣਾ ਉਹਨਾਂ ਦਾ, ਵਿਚਾਰੇ ਦੋਨੇ ਹੀ ਆ ਗਏ।
ਫੇਰ
ਇੱਧਰ ਹੀ ਆਪਣਾ ਇੰਨੇ ਇੰਨੇ ਪੈਸੇ ਨਾਲ ਇੱਧਰ
80 ਲੱਖ ਰੁਪਏ ਨਾਲ ਉਰੀ ਜੋ ਮਰਜੀ ਬਿਲਕੁਲ ਬਿਲਕੁਲ।
ਆਪਣੇ ਕਾਰੋਬਾਰ ਇੱਧਰ ਹੁੰਦਾ। ਸਮਾਂ ਵਧਣਾ ਹੀ ਤਾਂ ਪੈਸਾ।
ਵਧਣਾ ਹੀ ਤਾਂ, ਹਾਂ।
ਨਾਲੇ ਆਪਣੇ ਨਿਆਣੇ ਕੋਲ।
ਖਾਲੀ ਖਾਲੀ ਹੋ ਗਏ ਘਰ ਤੇ ਵੀ ਖਾਲੀ ਹੋ ਗਏ ਪੈਸੇ ਦੇ ਕੇ, ਉਹ ਵੀ ਵਿਚਾਰੇ ਮੁੜੇ ਆਏ ਦੱਸ।
ਗੱਲ ਆਏ ਹੋ ਜਾਂਦੀ ਨਾ ਭੈਣ, ਜੋ ਮੁਕੱਦਰ ਮਾ ਲਿਖਿਆ ਵਾ ਉਹ ਹੋਣਾ ਹੀ ਹੋਣਾ। ਆਪਾਂ ਬੰਦਾ ਤਾਂ ਬਹੁਤ ਜ਼ੋਰ ਲਾਉਂਦਾ ਵੀ ਐਂ ਕਰ ਲਈਏ, ਉਹ ਕਰ।
ਆਪਣੇ ਕੋਲੋਂ ਬਹੁਤ ਸੋਚਦੇ, ਪਰ ਜੋ ਪਰਮਾਤਮਾ ਨੇ ਸੋਚਿਆ
ਹਾਂ।
ਉਹੀ ਸਹੀ ਹੁੰਦਾ।
ਗੱਲ ਤਾਂ ਸਹੀ ਉਹੀ ਹੁੰਦਾ, ਸਹੀ ਗੱਲ ਆ ਜੀ।
ਸਹੀ ਉਹੀ ਹੁੰਦਾ ਏ।
ਲਓ ਜੀ, ਇੱਧਰ ਆ ਗਏ ਫਾਦਰ ਸਾਹਿਬ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਭਾਈ, ਤੁਸੀਂ ਕਿੱਧਰ ਤੇ ਆਏ ਹੁਣ?
ਮੈਂ ਪਾਣੀ ਪਿਲਾ ਕੇ ਆਇਆ ਜੀ।
ਵਰਿੰਦਰ ਕਿਆ ਕਰਦਾ?
ਮੇਰੇ ਤਾਂ ਹੁਣ ਲੱਗਾ ਵਾ ਗੋਹਾ ਗੋਹਾ ਇਕੱਠਾ ਕਰਕੇ ਹੁਣ ਲਾਇਆ ਉਹਨੂੰ।
ਅੱਛਾ ਅੱਛਾ, ਪਾਣੀ ਉਹ ਨਹੀਂ ਪਿਲਾ ਦੇਣਾ ਦਾ।
ਉਹ ਫਿਰ ਗਾਇਆਂ ਨੂੰ ਪਾਣੀ ਉਹ ਪਿਲਾਇਆ ਹੋਣਾ ਨਾ।
ਗਾਇਆਂ ਨੇ ਛੱਡੀਆਂ ਗਾਇਆਂ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਜੀ। ਉਧਰ ਤਾਂ ਦੇਖ ਲਓ।
ਅਰੇ ਧੁੱਪ ਚ ਆ ਕੇ ਸੀਗਾ ਨਹੀਂ।
ਆਪ ਜਾ ਕੇ ਦੇਖਦਾ ਵੀ ਨਹੀਂ।
ਸਹੀ ਗੱਲ ਆ। ਪਾਪਾ ਜੀ ਨੇ ਦੇਖਿਆ ਨਹੀਂ ਪਹਿਲਾਂ, ਨਹੀਂ ਤਾਂ ਉਧਰ ਹੀ ਜਾ ਕੇ ਗੱਡੀ ਰੁਕਣੀ।
ਦਿਖਦਾ ਨਹੀਂ ਹੈਗਾ।
ਹਾਂਜੀ ਹਾਂ ਹਾਂ, ਧੁੱਪ ਵੀ ਹੁਣ ਤਾਂ ਬਹੁਤ ਕੈੜੀ ਲੱਗ ਗਈ ਜੀ ਪੈਣ।
ਇਹ ਸਾਡੀ ਇੱਕ ਚੁੰਦਲੋ ਨਹੀਂ ਟਿਕੀ।
ਥਕਾਵਟ ਜੀ ਆਈ, ਧੁੱਪ ਪੈਂਦੀ, ਕੱਲ ਇੰਨੀ ਥਕਾਵਟ ਹੋਈ ਸਾਨੂੰ।
ਸਹੀ ਗੱਲ ਆ ਜੀ।
ਆ ਥੋੜੇ ਦਿਨ ਇਦਾਂ ਦੇ ਹੁੰਦੇ ਆ।
ਹੋਲੇ ਦੇ ਦਿਨ ਆਏ।
ਬਿਲਕੁਲ ਬਿਲਕੁਲ। ਬਾ ਹੁਣ ਚੱਲ ਪਣਾ ਹੋਲਾ ਮਹੱਲਾ, ਦੁਨੀਆ ਬਹੁਤ ਜਾਂਦੀ ਜੀ ਹੋਲੇ ਮਹੱਲੇ ਨੂੰ।
ਆਪਣੇ ਲੱਗੇ ਪਤਾ ਲੱਗਦਾ ਹੁੰਦਾ ਲਾਤਾ।
ਹੈ।
ਉਹ ਲੱਗਣਾ ਹੈ ਪਰਸੋਂ।
ਪਰਸੋਂ ਨੂੰ।
ਅੱਜ ਬਾਬਾ ਜੀ ਵਾਸਤੇ ਆ।
ਪਰਸੋਂ ਨੂੰ ਲੱਗੂਗਾ ਲੱਗਾ, ਹਾਂ।
ਹੋਲੇ ਮਹੱਲੇ ਇੱਕ ਦਿਨ ਪਹਿਲਾਂ ਲਾਉਂਦੇ ਆ।
ਆ ਜਾ ਮੇਰਾ ਪੁੱਤ।
ਆਉਂਗੇ ਇੱਕ ਅੱਧੇ ਦਿਨ ਚ, ਹੁਣ ਗਰਾਹੀ ਕਰਨੀ ਉਹਨਾਂ ਨੇ।
ਜੇ ਪੁੱਤ ਬਾਹਰ।
ਚਾਰ ਭਾਈ ਬਾਹਰ ਨਿਕਲ ਜਾਂਦਾ ਮੇਰੇ।
ਹਾਂਜੀ ਹਾਂ, ਹੋਰ ਕਿਆ, ਉਦਾਂ ਦਾ ਦੇ ਨਹੀਂ ਹੁੰਦਾ ਕਿਤੇ।
ਹਾਂ, ਤੇ ਇੰਨਾ ਦੇਣ ਜਾ ਹੁੰਦਾ।
ਹਾਂ, ਨਾ ਦੇਣ ਜਾ ਹੁੰਦਾ, ਚਲੋ ਐਦਾਂ ਬਹਾਨੇ ਨਾਲ ਦਾਨ ਮਾੜਾ ਮੋਟਾ ਨਿਕਲ ਹੀ ਜਾਂਦਾ, ਠੀਕ ਨੀ?
ਹਾਂਜੀ ਠੀਕ ਹੈ ਜੀ, ਵਧੀਆ।
ਉੱਧਰ ਜਾਂਦੇ ਹੋਣੇ ਨਿਆਣੇ ਪੜ੍ਹਨ ਹੈਂ ਉੱਥੇ?
ਹਾਂਜੀ, ਪੇਪਰ ਪੈ ਗਏ ਇਹਨਾਂ ਦੇ।
ਆਹੋ, ਉਰੀ ਲਾਏ ਹੋਣੇ।
ਪਰ ਕਿਹੜੇ ਸਕੂਲ ਚ ਲਾਏ ਵੇ ਜੀ?
ਇਹ ਸੰਤ ਕਰਮ ਸਿੰਘ ਅਕੈਡਮੀ।
ਸੰਤ ਕਰਮ ਸਿੰਘ, ਹਾਂ, ਉੱਥੇ ਪੜ੍ਹਾਈ ਵਧੀਆ ਜੀ।
ਬਾਬੇ ਵਾਲੀ ਉਹ।
ਹਾਂਜੀ ਹਾਂਜੀ।
ਹਾਂ।
ਇਹਨਾਂ ਦੇ 7 ਤਰੀਕ ਨੂੰ ਮੁੱਕ ਗਏ ਪੇਪਰ, ਵਿਹਲੇ ਆ। 3 ਤਰੀਕ ਦੇ ਕਲਾਸਾਂ ਸ਼ੁਰੂ ਹੋਣੀਆਂ ਅਜੇ।
ਅੱਛਾ।
ਹਾਂ, 3 ਤਰੀਕ ਆ, ਹੁਣ ਵਿਹਲੇ ਆ ਹੁਣ।
ਮੈਨੂੰ
ਕਿੰਨੇ ਨੂੰ ਖਤਮ ਹੋ ਗਏ ਤੇ?
7 ਤੋਂ।
ਅੱਛਾ, ਹੋ ਲੇਗਾ।
ਸਾਡੇ ਸ਼ੁਰੂ ਹੋਏ ਆ 3 ਨੂੰ।
ਅੱਛਾ, 3:30 ਨੂੰ ਸ਼ੁਰੂ ਹੋਏ, ਫੇਰ ਸ਼ੁਰੂ ਹੋਏ ਨਾ ਤੁਹਾਡੇ ਫੇਰ ਮਾਰਚ ਮਹੀਨਾ ਚੱਲੀ ਜਾਣੇ ਆ।
22 ਤਰੀਕ ਤੱਕ।
ਅੱਛਾ, ਇਹਦਾ 21 ਨੂੰ ਰਿਜ਼ਲਟ ਆ ਜਾਣਾ, ਫਿਰ ਉਹ ਤੋਂ ਬਾਅਦ ਐਡਮਿਸ਼ਨ ਆ, ਫਿਰ ਤਿੰਨ ਤੇ
ਕਿੰਨੇ ਕਿਹਦੇ ਵਰਗਾ ਹੈ?
ਐਡਮਿਸ਼ਨ ਦਾ
ਇਹਦਾ ਤਾਂ ਜੀ ਹੁਣ ਮੰਮੀ ਵਰਗਾ।
ਜੀਤ ਵਰਗਾ। ਮੈਂ ਜਲਦੀ ਸੋਚਦੀ ਉਹ ਇਹਨੂੰ ਕਹਿੰਦੀ, ਇਹ ਜੀ ਇਹਨੂੰ ਕਹਿੰਦੀ ਮੈਂ ਇਹ ਮਨਜੀਤ ਹੈ ਕੌਣ ਹੈ? ਕੋਈ ਹੈ ਤੁਹਾਡਾ ਇਹ? ਮੈਂ ਕਿਹਾ ਮਾਜਾ ਤੂੰ ਹੀ ਆ, ਤੇਰੇ ਵਰਗਾ ਹੈ। ਮੈਂ ਚੱਕ ਕੇ ਦੇਖਿਆ, ਮੈਂ ਕਿਹਾ ਦੇਖ ਲੈ ਸੋਚਾ ਉਹ ਕੰਨ ਕੂਨ ਵਿੱਚ ਹੀ ਦੇਖ ਲਾ।
ਸਹੀ ਗੱਲ ਆ।
ਇਹ ਮਨਜੀਤ ਨਾ ਸੀ ਟਿੱਕੀ ਟਿੱਕੀ।
ਤਿੱਖੀ ਤਿੱਖੀ।
ਵਧੀਆ ਦਾਦੀ ਬੰਦਾ ਗਿਆ।
ਦਾਦੀ ਵਰ ਗਿਆ ਵਾ ਭਾਈ।
ਲੰਬਾ ਹੋ ਰਹੀ ਸਾਰੇ ਤੋਂ ਜ਼ਿਆਦਾ।
ਨਹੀਂ, ਲੰਬਾ ਤਾਂ ਹੋ ਜਾਣਾ ਬਈ ਚੱਲ।
ਮੈਂ ਨਹੀਂ ਹੋਣਾ ਕਹਿੰਦਾ ਆਉਣ ਦਿੰਦਾ।
ਆਹੋ, ਹੋ ਜਾਣਾ ਇਹਨੇ।
ਇਹਨਾਂ ਨੇ ਚਾਹ ਦੇਤੀ?
ਹਾਂ, ਪਾਪਾ ਇਹਨੇ ਅਗਲਾ ਆਪਣੀ ਮੜੀ ਲਿਆਂਦੀ ਮੈਨੂੰ।
ਇੱਕ ਗੱਲ ਭੈਣ ਮੈਨੂੰ ਹੋਰ ਪਤਾ ਲੱਗੀ ਆ, ਉਹ ਵਾਲੀ ਭਾਣਜੀ ਦੀ ਸਾਡੀ ਦੀ, ਹੈਂ? ਕਹਿੰਦੇ ਜੀ ਇਹ ਉਰੇ ਰਹਿੰਦੀ ਨਹੀਂ ਤੁਹਾਡੇ ਕੋਲ।
ਹਾਂ ਵੀ ਇਹਦਾ ਦਿਲ ਨਹੀਂ ਲੱਗਦਾ ਹੈਗਾ।
ਅੱਛਾ ਜੀ।
ਰਹਿੰਦੀ ਆਪਣੀ ਕੋਲ।
ਹਾਂ, ਇਹ ਭਾਈ ਵੀਡੀਓ ਚ ਦੱਸ ਦਈਏ ਵੀ ਇਹ ਸ਼ੁਰੂ ਤੋਂ ਤਿੰਨ ਤਿੰਨ ਬੱਚੇ ਆ ਜੀ ਇਹ, ਜੁੜਵਾ ਤਿੰਨੇ ਜੋੜੇ ਹੋਏ ਤੇ ਤਿੰਨੇ, ਤੇ ਉਹ ਵਾਲੀ ਗੁੜੀਆ ਸਾਡੀ ਜਿਹੜੀ ਉਹ
ਉਹ ਆਪਣੀ ਨਾਨੀ ਕੋਲ ਰਹਿੰਦੀ ਹੈ।
ਉਹ ਸ਼ੁਰੂ ਤੋਂ ਹੀ ਸ਼ੁਰੂ ਤੋਂ ਨਾਨੀ ਕੋਲ ਰਹਿੰਦੀ।
ਤੇ ਨਾਨੀ ਕੋਲ ਜ਼ਿਆਦਾ ਦਿਲ ਵੀ ਜ਼ਿਆਦਾ ਨਾਨੀ ਕੋਲ ਲੱਗਦਾ।
ਨਾਨੀ ਨੇ ਪਾਲੀ, ਕਹਿੰਦੇ ਹੁਣ ਇਹਦਾ ਮਤਲਬ ਉਰੇ ਆ ਕੇ ਜੀ ਨਹੀਂ ਲੱਗਦਾ ਹੈ ਜੀ।
ਨਹੀਂ ਲੱਗਦਾ, ਅਸੀਂ ਲੈ ਵੀ ਆਈਏ ਨਾ ਫਿਰ ਵੀ ਹਫਤਾ ਕੁ ਰਹਿੰਦੀ ਹੈ।
ਅੱਛਾ ਜੀ।
ਕਹਿੰਦੀ ਮੈਂ ਨਾਨੀ ਕੋਲ ਜਾਣਾ।
ਅੱਛਾ ਜੀ।
ਨਾਨੀ ਬਿਮਾਰ ਸੀ, ਮੈਂ ਕਿਹਾ ਚੱਲ ਤੂੰ ਆ ਜਾ ਮੇਰੇ ਕੋਲ।
ਨਹੀਂ, ਜਿੱਕਣਾ ਕੀ ਹੋ ਜਾਂਦਾ ਨਾ ਬੰਦਾ ਜਿੱਥੇ ਰਿਹਾ ਵਾ ਹੁੰਦਾ ਹੈ ਬੰਦਾ ਨਿਆਣਾ ਉੱਥੇ ਜੀ ਲੱਗਦਾ।
ਫਿਰ ਉੱਥੇ ਲਾਗ ਲਾਗ ਸਾਰਾ ਘਰਾਂ ਚ ਆਪਣਾ।
ਨਹੀਂ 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 ਜਿੱਧਰ ਹੁਣ ਇਹਦੀ ਆਦਤ ਇਸ ਤਰ੍ਹਾਂ ਦੀ ਬਣ ਗਈ।
ਹਾਂ।
ਇਹ ਆ ਵੀ ਚੱਲ ਹੋ ਹੀ ਜਾਂਦਾ ਨਿਆਣੇ।
ਥੋੜੀ ਕਹਿੰਦੀ ਹੈ ਕਿ ਨਾਨੀ ਨੇ ਬਾਹਰ ਚੱਲ ਜਾਣਾ, ਫੇਰ ਕਿੱਦਾਂ ਕਰੂੰਗੀ? ਕਹਿੰਦੇ ਨਾਨੀ ਜੇ ਜਾਣਾ ਨਾ 10 ਕੁ ਦਿਨਾਂ ਵਾਸਤੇ ਜਾਈ, ਫੇਰ ਆ ਜੀ। ਮੈਂ ਕਿਹਾ ਵੀ ਉਹ ਤਾਂ ਜਾਣਾ ਉਹਨੇ ਬਾਹਰ ਇਟਲੀ ਨੂੰ, ਮੈਂ 10 ਦਿਨਾਂ ਵਾਸਤੇ ਥੋੜਾ ਜਾਊਂਗੀ।
ਨਰਿੰਦਰ ਕਹਿੰਦੀ ਬੈਗ ਵਿੱਚ ਪਾ ਲੈ ਜੀ।
ਹਾਂਜੀ।
ਨਰਿੰਦਰ ਕਹਿੰਦੀ ਬੈਗ ਵਿੱਚ ਪਾ ਲੈ ਜੀ ਭੂਆ ਜੀ ਨਾਲ।
ਦੇਖ ਲਓ ਕਿਹੜਾ ਨਹੀਂ, ਭੂਆ ਦੱਸਦੀ ਦੀ ਰਾਤ, ਭੂਆ ਕਹਿੰਦੀ ਉਰੇ ਕਈ ਵਾਰ ਬਾਥਰੂਮ 'ਚ ਵੜ ਕੇ ਰੋ ਜਾਂਦੀ ਆ ਜੇ ਨਾ ਜੀ ਲੱਗੇ।
ਦਿਲ ਲੱਗੇ ਨਾ।
ਅੱਛਾ ਜੀ। ਕਹਿੰਦੀ ਫੇਰ ਕਹਿੰਦੀ ਮੂੰਹ ਧੋ ਕੇ ਆ ਜਾਂਦੀ ਬਾਹਰ।
ਵੀ ਪਤਾ ਨਾ ਲੱਗੇ ਰੋ ਕੇ ਆਈ ਹੈ।
ਪਤਾ ਨਾ
ਲੈ ਦੱਸ।
ਨਾ ਜੇ ਪਿੱਛੇ
ਹੁਣ ਕਹਿੰਦੀ
ਤੇਰੀ ਮਾਂ ਤੈਨੂੰ ਪਛਾਣੂਗੀ ਰੋਈ ਨੂੰ।
ਜੇ ਤੇਰਾ ਮਨ ਲੱਗਦਾ ਮੰਮੀ ਕੋਲ
ਲੈ ਜਾਣੀ ਛੁੱਟੀ ਆਈ ਹੈ, ਮੈਂ ਲੈ ਜਾਣੀ ਹੈ।
ਨਹੀਂ ਹੈ, ਮੈਂ ਕਿਹਾ
ਕਹਿੰਦੀ ਨਹੀਂ।
ਨਹੀਂ ਰਹਿਣਾ।
ਨਹੀਂ, ਸੁੱਖੇ ਦੌਰਾ 2 ਸਾਲ ਪਹਿਲੇ ਹੀ ਕਹਿੰਦਾ।
ਹੁਣ ਐ ਨਾ ਜੰਮੀ ਬੜੀ ਉੱਥੇ ਹੀ ਆ, ਹੁਣ ਇਹਨੂੰ ਆ
ਥੋੜਾ ਹੋ ਜਾਂਦਾ।
ਨਹੀਂ, ਸੁੱਖੇ ਦੌਰਾ 2 ਸਾਲ ਪਹਿਲਾਂ ਕਹਿੰਦਾ ਸੀ ਵੀ ਹੁਣ ਤਾਂ ਸਾਡੇ ਚ ਮੋਹ ਨਹੀਂ ਪੈਣਾ ਸੀ, ਆਪਣੇ ਕੋਲ ਲੈ ਆਣੀ ਹੈ। ਕਿ ਸਿਆਣੇ ਨੂੰ ਪਤਾ ਹੁੰਦਾ ਵੀ ਇਹ ਗੱਲ ਬੱਚਾ ਇੱਧਰ ਚੱਲਦਾ ਏ, ਪਰ ਆ ਗਿਆ ਨੂੰ ਐਂ ਤਾਂ ਕਰਨੈਲ ਭਾਈ ਨੂੰ ਐਂ ਤਾਂ ਸਾਡਾ ਮਨ ਲੱਗਿਆ ਬਾਈ ਇਹਦੇ ਨਾਲ।
ਉਹ ਵੀ ਇਕੱਲੇ ਨੇ ਨਾ ਜਦੋਂ।
ਕਰਨੈਲ ਭਾਈ ਨੂੰ ਤਾਂ ਬੁਲਾ ਖਾਂਦਾ ਇਹਦਾ।
ਬਿਲਕੁਲ ਬਿਲਕੁਲ।
ਬਥੇਰਾ ਕਰਦੇ ਨੇ ਡੈਡੀ ਤਾਂ।
ਉਹਦਾ ਬਹੁਤ ਕਰਦੇ।
ਹੋਰ ਹੁਣ ਇਹਦਾ ਆਪੇ ਨਹੀਂ ਮੋਹ।
ਹੁਣ ਨਹੀਂ, ਚਲੋ ਹੁਣ ਆਏ ਆ ਵੀ ਉੱਥੇ ਜਿੱਦਾਂ ਹੁਣ ਭੂਆ ਇਕੱਲੀ ਹੁੰਦੇ ਆ।
ਹਾਂ, ਅਸੀਂ ਵੀ ਤਾਂ ਹੀ ਕਹਿੰਦੇ ਚੱਲ ਹਨਾ ਕੱਲੇ
ਹਾਂ।
ਕਦੇ ਫਿਰ ਬਾਅਦ ਕਦੇ ਨਹਾ ਕੇ ਕੱਪੜੇ ਧੋ ਕੇ ਲੱਗੀ ਰਹਿੰਦੀ ਆ।
ਬੰਦਾ,
ਬਿਲਕੁਲ ਬਿਲਕੁਲ।
ਚਲੋ ਬਾਹਰ, ਚਲੋ ਫੇਰ ਬਾਹਰ ਖੇਡ।
ਚੱਲ ਆਏਂ ਨਿਆਣਾ ਦੇਖਭਾਲੇ ਕਰੀ ਜਾਂਦਾ ਨਾ, ਜੇ ਕੱਲ੍ਹ ਨੂੰ ਇਕੱਲੇ ਰਹਿ ਗਏ ਫਿਰ ਔਖਾ ਹੋ ਜਾਂਦਾ।
ਹੋਰ ਕੀ, ਐ ਥੋੜੀ ਨਾ ਕਰ ਦਿੰਦੀ ਜਿੱਦਾਂ ਮੰਮੀ ਬਿਮਾਰ ਤੇ।
ਹਾਂ।
ਇਹਨੇ ਭਾਂਡੇ ਜਿਹੇ ਸੀਗੀ।
ਨਹੀਂ ਭਾਈ, ਕੁੜੀਆਂ ਦਾ ਊਂ ਸਹਾਰਾ ਬਹੁਤ ਆ, ਦੇਖੋ ਮੈਨੂੰ ਵੀ।
ਨਹੀਂ, ਭਾਂਡੇ ਭੂੰਡੇ ਕਰ ਲੈਂਦੀ ਭੈਣ ਕੰਮ?
ਹਾਂ।
ਅੱਛਾ ਜੀ।
ਵੀ ਨਾਨੀ ਬਿਮਾਰ ਹੈ, ਫੇਰ ਕਰ ਦਿੰਦੀ ਸੀ, ਭਾਂਡੇ ਧੋ ਦਿੰਦੀ ਹੈ।
ਇਹ ਤਾਂ ਭਾਈ ਕੁੜੀ ਕਾਮੀ ਆ ਸਾਡੀ।
ਇਹਨੇ ਬੇੜੇ
ਮੈਂ ਇਹਨੂੰ ਕਹਿੰਦੀ ਹੁੰਦੀ ਆ ਨਹੀਂ ਕਰਦੀ ਹੈਗੀ ਸਾਡੀ ਰੋਟੀ, ਕਰਿਆ ਕਰ।
ਉਹਨੇ ਮਾਂ ਹੈਗੀ ਕਰਨੇ ਨੂੰ।
ਨਹੀਂ ਫੇਰ ਤਾਂ
ਫਿਰ ਵੀ
ਮੇਰੇ ਕੁੜੀਆਂ ਦੇਖਣਾ ਹੀ ਆ।
ਚੂੰਡ ਜੀ ਲੱਗ ਜਾਂਦੀ ਜੇ ਲਾਓ ਨਾ ਨਿਆਣੇ ਨੂੰ।
ਨਹੀਂ, ਸਾਰਾ ਕਰ ਲੈਂਦੇ, ਰੋਟੀ ਸ਼ਾਮ ਨੂੰ ਉਹਨਾਂ ਨੇ ਪਕਾਣੀ ਤੇ
ਦਿਮਾਗ 'ਚ ਪੈਣੇ ਦੀ ਗੱਲ ਹੁੰਦੀ, ਬੱਚੇ ਦੇ ਪੈ ਜਾਂਦਾ।
ਹਾਂਜੀ, ਨਹੀਂ।
ਸਾਰਾ ਲੱਗ ਗਿਆ ਕਰਨ, ਦੇਖ ਲੈ।
ਇੱਧਰ ਦੇਖੀ ਸਭ ਚੱਲ।
ਆ ਦੇਖ ਲੈ, ਹੁਣ ਦੇਖ ਲੈ ਮਨਜੀਤ, ਉਹਨੇ ਚ ਫੋਟੋ ਖਿੱਚਣਾ ਬਾਲ ਪੁੱਤ ਦੀ।
ਸਹੀ ਗੱਲ
ਦਾਦੀ ਪੋਤੇ ਦੀ ਫੋਟੋ ਹੈ ਮਨਜੀਤ, ਤੂੰ ਹੀ ਆ, ਦੇਖ ਲੈ ਸਿਰ ਤੋਂ ਦੇਖ ਲੈ।
ਸਹੀ ਗੱਲ।
ਅੱਖ ਦੇਖ ਲੈ, ਅੱਖਾਂ ਦੇਖ ਲੈ ਮਨਜੀਤ ਦੀਆਂ ਲੱਗੀਆਂ ਮੈਂ ਆ ਦੇਖ, ਐ ਪਤਾ ਲੱਗਦਾ ਵੀ ਇਹ ਮੁੰਡਾ ਦੇਖੀ।
ਹਾਂ।
ਚੂਨਾ ਚੂੜੀ ਜੀ, ਮੇਰੀ ਚੂੜੀ ਜੀ।
ਮੰਮੀ ਲਾਪਰੀ ਦੇ ਪਕਾਈ ਜਾਂਦੀ ਵੀ।
ਨਾ ਨਾ, ਲੱਭ ਇਹ ਤਾਂ ਇਹ ਤੇਰੀ ਮੰਮੀ ਦਾ ਸੇਮ ਕਾਪੀ।
ਥੋੜਾ ਜਿਹਾ।
ਬਾਕੀ ਬੜਾ ਹੋਏ ਤਾਂ ਪਤਾ ਲੱਗ।
ਜੀ ਰਾਤ ਜੀ ਸਾਰ ਤੇਰੇ ਪਰ ਚਲੇਗੀ ਜੀ ਆ।
ਮੰਮੀ, ਮੈਨੂੰ ਵੀ ਲੱਗੀ ਜਾਂਦਾ ਭਾਈ।
ਦੇਖ ਲੈ ਹੁਣ।
ਹਾਂ।
ਦੇਖ ਲੈ ਬਿੰਦੇ, ਹੁਣ ਅੰਦਾਜ਼ਾ ਲਾ ਲੈ।
ਸਹੀ ਗੱਲ ਆ, ਮੈਨੂੰ ਲੱਗਦਾ।
ਆ ਚੀਜ਼ ਦੇਖ ਲੈ ਇੱਥੇ ਆ ਸਾਰੀ।
ਹਾਂਜੀ, ਹਾਂ ਹਾਂ ਹਾਂ।
ਹਾਂ ਪੁੱਤ, ਤੂੰ ਮੇਰੇ ਭਰਾ।
ਆ ਜਾ ਪੁੱਤ, ਆ ਜਾ।
ਬੱਚੇ।
ਆਜੋ ਆਜੋ, ਲੰਘਿਆ ਹੋਇਆ ਇੱਧਰ ਨੂੰ। ਭਾਬੀ ਦਾ ਜਨਮ ਦਿਨ ਹੋ ਗਿਆ ਜੀ, ਗਾਹਾਂ 2 ਦਿਨ, 2 ਦਿਨ ਅੱਗੇ ਕਰਤਾ। ਫਿਰ ਆਏ ਆ ਹੁਣ।
ਕਹਿੰਦੀ ਮੈਂ ਮਨਾਣਾ ਦੇ ਜਦ ਤੱਕ ਉਹ ਨਹੀਂ ਆਉਂਦੇ।
ਹੁਣ ਬਾਈ ਬਗੈਰ ਭਾਬੀ ਕਹਿੰਦੀ ਭਾਈ ਕੇਕ ਨਹੀਂ ਕੱਟਣਾ।
ਅੱਛਾ।
ਹਾਂ।
ਫਿਰ ਉਹ ਕਹਿੰਦੇ ਮੈਂ ਜਾਣਾ ਇਹ ਵੀ, ਕਮਲਜੀਤ ਭਾਜੀ ਵੀ ਕਹਿੰਦਾ ਮੈਂ ਜਾਣੇ ਨੂੰ, ਮੈਂ ਕਿਹਾ ਫਿਰ ਜਾਓ।
ਉਹ ਗੱਲ ਪਤਾ ਉਹ ਉਹਨਾਂ ਨੇ ਹਾਂ, ਨਾਲੇ ਗੱਲ
ਨੂੰ ਕਹਿੰਦਾ ਲੈ ਜਾ, ਲੈ ਕੇ ਜਾਣਾ ਮੈਂ।
ਉਹ ਮੇਰੇ ਖੜੇ ਪਿਆ ਵੀ ਚੱਲ ਨਾਲ।
ਸੰਤੂ ਨੂੰ ਲੈ ਗਿਆ ਵੀ ਮੈਂ ਜੱਟ ਨੂੰ ਜਾਣਾ।
ਹਾਂ ਹਾਂ।
ਵਧੀਆ ਪਿਆਰ ਮੁਹੱਬਤ।
ਉਹ ਸਾਰਾ ਮਨ ਉੱਠ ਕਰਦਾ ਨਿਆਣੇ ਦਾ।
ਹਾਂਜੀ।
ਇਕੱਠੇ ਦਾ ਚੱਲ।
ਥੋੜਾ ਜਿਹਾ ਮੰਮੀ ਤੇ ਤੜਫਦਾ ਉਹ।
ਹਾਂ।
ਉਹੀ ਥੋੜਾ ਜਿਹਾ ਆਂਟੀ ਕਰਕੇ ਨਾ, ਚਲੋ ਮਾਲਕ।
ਪਰ ਐ ਬਿੰਦੇ ਤੁਸੀਂ ਨਾ ਵਿੱਚ ਤੇ ਐ ਲੱਗਦਾ ਕਿ ਬੁਲਬੁਲਾ ਹੁੰਦਾ ਨਾ।
ਹਾਂਜੀ, ਹਾਂ।
ਬੋਲਾ ਵਿੱਚ ਨੇ ਜਮੀ ਉੱਪਰ ਮਾਰ ਐ ਫੜ ਹੁੰਦਾ।
ਲੱਤਾਂ ਵੀ ਜਮੇ ਹੀ ਹੋ ਗਈਆਂ, ਲੱਤਾਂ ਤੇ ਨਹੀਂ ਤੁਰ ਹੁੰਦਾ।
ਕਿਆ ਕਰੀਏ ਭਾਈ, ਬਥੇਰੀ ਉਹਨਾਂ ਨਾਲ ਬਾਹਰ ਆਈ ਆਪਣੀ।
ਮੁੰਡੇ ਨੂੰ ਸੇਵਾ ਬਾਉ ਕਰੀ।
ਬਾਹ ਬਹੁਤ ਲਾਈ।
ਕਮੀ ਨਹੀਂ ਕੋਈ ਵੀ ਡੱਡੀ
ਨਹੀਂ, ਸੇਵਾ ਬਹੁਤ ਕਰੀ ਜੀ, ਦੇਖੋ ਬਹੁਤ।
ਬਹੁਤ ਸੇਵਾ ਕਰੀ ਹੈ।
ਹਾਂ।
ਬਥੇਰੀ ਕਰਦਾ ਹੈ, ਉਹ ਬਥੇਰਾ ਕਰਦਾ ਵਿਚਾਰਾ।
ਦਵਿੰਦਰ ਤਾਂ
ਕਾਲੂ ਤਾਂ ਦੇਰਾ ਤੇ ਕਹਿੰਦਾ ਨਾ ਕੋਲ।
ਪਰ ਜਿੰਦਰ ਰੱਬ ਰੋਗ ਨਾ ਲਾਵੇ ਕਿੱਥੇ।
ਹਾਂ।
ਬਿਲਕੁਲ ਬਿਲਕੁਲ ਜੀ, ਸਹੀ ਗੱਲ। ਕਾਲੂ ਨੇ ਵਿਚਾਰੇ ਨੇ ਬਹੁਤ।
ਜਿੱਕਣ ਕਹਿੰਦੇ ਹੁੰਦੇ ਆ, ਖੇਡਦੇ ਚੰਗੇ ਲੱਗਦੇ ਆ ਆਪਣੇ ਆਪਣੇ ਘਰਾਂ 'ਚ।
ਰੱਬ ਰੋਗ ਨਾ ਲਾਵੇ ਕਿਤੇ।
ਹਾਂ।
ਬਿਲਕੁਲ ਬਿਲਕੁਲ।
ਮਾੜਾ ਰੋਗ ਤਾਂ ਲਾਵੇ ਨਾ ਪਰਮਾਤਮਾ ਕਿਸੇ ਨੂੰ।
ਆਪਣੇ ਘਰੇ ਬੈਠੇ ਤੇ ਆਪ ਦੇ ਤੇ ਖੇਡਦੇ ਤੇ।
ਨਾਲੇ ਆਂਟੀ ਜਿੰਨਾ ਦੇਖ ਲਓ ਆਂਟੀ, ਮੈਂ ਕਹਿੰਦਾ ਕਿਸੇ ਨੇ ਕੰਮ ਨਹੀਂ ਕਰਿਆ ਹੋਣਾ। ਇੰਨਾ ਡੰਗਰ ਵੀ ਸਾਂਭਣੇ ਹੈਂ, ਸਾਰਾ ਘਰ ਦਾ ਵੀ ਕਰਨਾ, ਅਰ ਤੜਕੇ ਉਹ ਸਾਜਰੇ ਹੀ ਗੁਰਦੁਆਰੇ ਪਹਿਲਾਂ ਜਾ ਕੇ ਆਣਾ।
4 ਵਜੇ।
4 ਵਜੇ, ਹਾਂਜੀ ਹਾਂ।
ਮੈਂ ਇਹਨੂੰ ਕਈ ਵਾਰ ਕਹਿਣਾ, ਜਸਵੀਰ ਤੂੰ ਤੜਕੇ ਹੀ ਆ ਜਾਂਦੀ, ਸਾਨ ਟੱਕਰ ਕੇ ਰਾਹ ਵਿੱਚ ਲੋਕਾਂ ਰਾਣਾ ਕਹਿਣਾ ਗੁਰਦੁਆਰਾ ਗਈ ਵੀ, ਗੁਰਦੁਆਰੇ ਨੂੰ ਕਹਿਣਾ ਘਰ ਨੂੰ ਚਲੇ ਗਈ, ਮੈਂ ਤੂੰ ਰਾਹ ਵਿੱਚ ਮਾਰ ਦੇਣੀ ਹੈ। ਕਹਿੰਦੀ ਨਹੀਂ ਭੈਣ, ਕੁਛ ਨਹੀਂ ਮਾਰਦਾ।
ਬਹੁਤ
ਇੱਥੇ ਦੇ ਵੀ ਚੱਲ ਜਾਂਦੀ 4 ਵਜੇ।
ਹਾਂ, ਇੱਥੇ ਤੇ ਵੀ ਲੰਘ, ਨਾਲੇ ਜਦ ਤਾਂ ਪਹੀ ਵੀ ਕੱਚੀ ਤੀ ਆਪਣੀ ਜਮਾਂ ਹੀ, ਮੀਂਹ ਕਣੀ ਚ ਐਨ ਗਾਰਾ ਹੋ ਜਾਂਦਾ ਤਾ।
ਹਾਂਜੀ ਹਾਂਜੀ, ਸਾਰਾ
ਹੁਣ ਤਾਂ ਚਲੋ ਗਟਕਾ ਜਿਹਾ ਪੈ ਗਿਆ, ਜਦ ਤਾਂ ਬਹੁਤ ਬੁਰਾ ਹਾਲ ਤਾਂ ਪਹੀ ਦਾ ਇਹਦਾ। ਪਰ
ਚੰਗੀ ਜਾਂਦੀ, 4 ਵਜੇ ਨੂੰ ਘਰੇ ਆ ਜਾਣਾ ਕਿ ਮੈਂ ਆਪਣਾ ਮੱਝਾਂ ਦਾ ਕੰਮ ਕਰਨਾ।
ਨਾਲੇ ਖੜਦੇ ਹਰੇਕ ਦੇ ਦੁੱਖ ਸੁੱਖ ਚ ਤੇ ਹਰੇਕ ਦੇ, ਕਦੇ ਕਿਸੇ ਦਾ ਐ ਨਹੀਂ ਤਵੇ ਕਿਸੇ ਦਾ ਕਰਨਾ ਨਹੀਂ ਜਾਂ ਕਰਿਆ ਨਹੀਂ।
ਅੱਜ ਤਾਂ 20 ਸਾਲ ਬਿੰਦੇ ਇਕੱਠੀਆਂ ਰਹੀਆਂ ਤੇ ਲੈ ਕਦੇ ਅਸੀਂ ਲੜ ਕੇ ਨਹੀਂ ਦੇਖਿਆ।
ਹਾਂਜੀ ਹਾਂ, ਨਹੀਂ ਬਿਲਕੁਲ ਬਿਲਕੁਲ।
ਕਦੇ ਇਹ ਮੂੰਹ ਨਾਲ ਨਹੀਂ ਬੋਲਣਾ ਇਹਨੇ ਕਦੇ ਵੀ।
ਬਹੁਤ ਵਧੀਆ ਵਕਤ ਕੱਟਿਆ।
ਸਹੀ ਗੱਲ ਹੈ। ਚਲੋ।
ਚਾਹ ਵੇ ਨਹਾ ਕੇ ਪਹਿਲਾਂ ਗੁਰਦੁਆਰੇ ਜਾਣਾ, ਦੇਖ ਲਾ, ਆ ਕੇ ਚਾਹ ਪੀਣੀ, ਫੇਰ ਮੈਂ ਸਜਾਉਣੀ।
ਲੈ ਕਈ ਵਾਰ ਜਿੱਕਾ ਹੁਣ ਮੇਰੇ ਮੁੰਡਾ ਉਹ ਕੁੜੀਆਂ ਹੋਈਆਂ ਤੇ ਰਮਨ ਹੀ ਹੋਏ ਤੇ ਮੁੰਡਾ ਹੋਏ ਤਾਂ ਉਰੀ ਤੀ ਨਾ ਮੈਂ ਇੱਧਰ ਕੰਮ ਨਿਬੇੜ ਕੇ ਆਂਟੀ ਨੇ ਸਾਜਣ ਉੱਧਰ ਚੱਲ ਜਾਣਾ ਵੀ ਲੈ ਭੈਣ ਜੀ ਮੈਂ ਤੇਰੇ ਗੱਲ।
ਹਾਂ, ਸਹੀ ਗੱਲ ਆ, ਇਹ ਕੰਮ ਨੂੰ ਵੀ ਬਹੁਤ।
ਇਹਨੇ ਬਾਂਡੀ ਦਾ ਵਿਆਹ ਦਾ ਜੜ ਕਰਾ ਦੇਣਾ ਜਾ ਕੇ।
ਹਾਂ, ਬਿਲਕੁਲ।
ਅਸੀਂ ਇਕੱਠਿਆਂ ਨੇ ਚੱਲ ਜਾਣਾ, ਅੰਦਰ ਅੰਦਰ ਸਾਫ਼ ਕਰਾਏ ਹੋਣੇ ਸਾਰੇ ਉੱਧਰ।
ਉੱਧਰ ਕਰਾਇਆ ਜਾਣਾ ਸਾਰਾ।
ਹਾਂਜੀ ਹਾਂ ਹਾਂ ਹਾਂ।
ਜਾਂ ਤੂੰ ਬੰਟੀ ਦਾ ਉਰੀ ਕਰਿਆ।
ਗੁਹਾਰੇ ਗੁਹੂਰੇ ਇਕੱਠੇ ਹੀ ਰਲ ਕੇ ਲਾ ਲੈਂਦੇ ਤੇ ਸਾਰੇ।
ਅਸੀਂ ਦੋਵਾਂ ਤਿੰਨਾਂ
ਗੁਹਾਰੇ ਸਾਡੇ ਇਕੱਠੇ ਹੀ ਸਾਹਿਬ ਨੇ ਇਕੱਠੇ ਹੋਣ, ਨਾਲੇ ਗੱਲਾਂ ਮਾਰੀ ਜਾਣੀ, ਨਾਲੇ ਗੁਹਾਰੇ ਲਾਈ ਜਾਣੇ।
ਬਿਲਕੁਲ ਬਿਲਕੁਲ, ਗੁਹਾਰੇ ਗੁਹਰੇ ਸਾਰਿਆਂ ਨੇ ਇਕੱਠੇ ਹੋ ਕੇ ਹੀ ਲਾਣੇ।
ਇੱਕ ਵਾਰੀ ਮੈਂ ਆਈ ਵੀ ਸਾਡੇ ਉੱਧਰ ਲੱਗਦਾ ਨਹੀਂ ਨਾ ਗੁਹਾਰਾ, ਮੈਂ ਕਿਹਾ ਵੀ ਚੱਲ ਮੰਮੀ ਸੱਸ ਨੇ ਮੇਰੀ ਨੇ ਫੋਨ ਕਰਤਾ ਉੱਧਰ ਤੇ ਕਹਿੰਦੀ ਵੀ ਗੁਹਾਰਾ ਤੂੰ ਨਾ ਵੀ ਪਾਥੀ ਪੂਥੀ ਫੜਾਈ ਵੀ ਆਪਣੇ ਇੱਧਰ ਲੱਗਦਾ ਨਹੀਂ ਗੁਹਾਰਾ, ਵੀ ਤੁਹਾਡੇ ਗੋਲ ਗੁਹਾਰੇ ਲਾਉਂਦੇ। ਹਾਂਜੀ। ਆਂਟੀ ਨੂੰ ਪਤਾ ਲੱਗ ਗਿਆ, ਆਂਟੀ ਨੇ ਮੈਨੂੰ ਇੱਕ ਪਾਥੀ ਨਹੀਂ ਚੱਕਣ ਦੇਈ, ਨਹੀਂ ਕਹਿੰਦੀ ਤੈਂ ਨਹੀਂ ਹੱਥ ਲਾਉਣਾ, ਤੂੰ ਪਾਸੇ ਹੋ ਕੇ ਬਹਿ ਜਾ ਕੇ।
ਬਿਲਕੁਲ ਬਿਲਕੁਲ।
ਬਾਕੀ ਮੇਰੀ ਕਿਤਾਬ ਨਹੀਂ ਜੇ ਉੱਧਰ ਤੇ ਜਿਹੜੀ ਗੋਹੇ ਦੀ ਆਉਂਦੀ ਸੀ, ਪੂਰੀ ਜਿਹੜੀ ਗੋਹੇ ਦੀ ਆ ਜਾਣੀ ਪੂਰੀ, ਜਿੰਨਾ ਵੀ ਗੋਹਾ ਸਾਰਾ।
ਨਹੀਂ ਦੀਦੀ, ਕਾਹਤੇ ਲਾਉਂਦੇ ਕਾਹਤੇ ਨਹੀਂ ਤੁਹਾਡੇ?
ਸਾਡੇ ਲੱਗਦਾ ਹੀ ਨਹੀਂ ਜਿੱਕਣਾ ਜੇ ਕੋਈ ਲਾ ਵੀ ਦਵੇ ਨਾ ਭੁੱਲ ਭੁਲੇਖੇ, ਜਿੱਕਣਾ ਪਾਥੀ ਫੜਾ ਦਵੇ ਜਾਂ ਕੋਈ ਬੰਦਾ ਮੰਜੇ ਪਰੇ ਪੈ ਜਾਂਦਾ, ਕਹਿੰਦੇ ਬਿਮਾਰ ਹੋ ਜਾਂਦਾ ਏ।
ਕਮਾਲ ਹੋ ਗਈ। ਫੇਰ ਪਾਥੀਆਂ ਕਿੱਦਾਂ ਸਾਂਭਦੇ?
ਹੋਇਆ ਹੋਣਾ ਮੈਨੂੰ ਕਿਸੇ ਦਾ ਹੋਇਆ ਹੋਣਾ।
ਖੁੱਲੀਆਂ ਗੇਰ ਦਿੰਦੇ ਹੋਣੇ।
ਜਾਂ ਤਾਂ ਖੁੱਲੀਆਂ ਗੇਰ ਦਿੰਦੇ ਜਾਂ ਫਿਰ ਇੱਕ ਸਾਈਡ ਖੁੱਲੇ ਨੂੰ ਲਗਾ ਦਿੰਦੇ, ਗੋਲ ਨਹੀਂ।
ਗੋਲ ਨਹੀਂ ਲਾਣਾ। ਅੱਛਾ, ਉਹ ਖੂੰਜੇ 'ਚ ਜਿੱਦਾਂ ਲੋਕ ਐ ਖੂੰਜੇ 'ਚ
ਅੰਦਰ ਕਮਰੇ 'ਚ ਲਾ ਸਕਦੇ ਆ।
ਅੱਛਾ ਅੱਛਾ।
ਬਾਹਰ ਨਹੀਂ ਕਿਤੇ।
ਜਿੱਦਾਂ ਹੁਣ ਬਾੜੇ ਬੂੜੇ 'ਚ, ਮੱਝਾਂ ਮੁੱਝਾਂ ਵਾਲੇ 'ਚ।
ਉਦਾਂ ਗੁਹਾਰਾ ਗੋਲ ਨਹੀਂ ਲਾਉਣਾ।
ਇਹ ਵੀ ਗੱਲ ਪਹਿਲੀ ਵਾਰ ਸੁਣਨੇ ਨੂੰ ਮਿਲੀ ਆ।
ਹੈਗਾ ਆਪਣੇ ਆਪਣੇ ਹੁੰਦਾ ਏ।
ਸਾਡੇ ਹੈਗਾ ਤਾਂ ਉੱਧਰ।
ਚਲੋ।
ਤੇ ਨਾ ਮੈਂ ਗੋਹੇ ਦੀ ਰੇੜੀ ਆਉਣੀ ਘਰ ਤੇ ਸਾਰਾ ਗੋਹਾ ਪੱਥਣੀ ਗੇਰ ਦੇਣਾ। ਆਂਟੀ ਨੇ ਕੀ ਕਰਨਾ, ਇਹਨੇ ਦਮਾ ਦਮ ਕੰਮ ਨਿਬੇੜ ਕੇ ਮੇਰੇ ਕੇ ਝੱਟ ਮਰਾ ਦੇਣਾ।
ਹੂੰ। ਬਹੁਤ ਕੰਮ ਕਰਿਆ।
ਲਾ ਦਿੰਦੇ ਆ ਜੀ।
ਜਦੇ ਪੱਥ ਹਾਂ, ਇਹਨੇ ਵੀ ਆ ਜਾਣਾ, ਉਹਨੇ ਵੀ ਆ ਜਾਣਾ, ਦਮ ਦਾ ਪੱਥ ਲੈ ਕੇ।
ਮੈਂ ਉਹੀ ਕਹਿੰਦੀ ਹਰੇਕ ਦੁੱਖ ਸੁੱਖ।
ਕਦੇ ਵੀ ਜਿੱਥੇ ਮਰਜੀ ਜਾਣਾ ਨਹੀਂ ਅੰਦਰ, ਕਦੇ ਮੱਥੇ ਵੱਟ ਨਹੀਂ ਇਹਨੇ ਪਾਉਣਾ ਨਾ ਮੈਂ ਪਾਉਣਾ।
ਹੋਰ ਬਥੇਰਾ ਪਿਆਰ ਸਾਡਾ ਭਾਈ, ਬਥੇਰਾ ਪਿਆਰ।
ਕਿਤੇ ਘੁੰਮਣ ਜਾਣਾ, ਕਿਤੇ ਘਰ ਜਾਂਦੀ ਇਹਦੇ ਕਿਸੇ ਘਰ ਮਹੀਨੇ ਘੱਟ ਕਹਿਣੇ ਘੱਟ ਜਾਣਾ, ਮੈਂ ਜਸਵੀਰ ਹੁਣ ਟਾਈਮ ਹੈ ਹਜੂਰ ਸਾਹਿਬ ਨੂੰ ਮੰਨਿਆ ਨਾ, ਮੈਂ ਕਿਹਾ ਤੂੰ ਜਾ ਕੇ ਆ, ਮੈਂ ਸਾਂਭਦੀ ਸਾਰਾ ਕੰਮ। ਜਿਹੜੇ ਕਿ ਦੋ ਨਿਆਣੇ ਲੈ ਗਈ ਨਾਲ ਇਹਨੂੰ ਅੱਛਾ ਜਾ ਕੇ ਹੈਦਰਾਬਾਦ ਜਾ ਕੇ ਉੱਠਣੇ ਲੱਗ ਗਏ ਗੱਡੀ 'ਚ। ਕਹਿੰਦੀ ਮੈਂ ਜੇ ਮੈਨੂੰ ਰਾਹ ਦਾ ਪਤਾ ਪਵੇ ਮੈਨੂੰ ਹੁਣੇ ਮੁੜ ਜਾਵਾਂ ਘਰ ਨੂੰ। ਮੈਂ ਕਿਹਾ ਮੁੜੀ ਦਾ ਥੋੜਾ ਹੁੰਦਾ, ਘੁੰਮੇ ਆਈ ਸੀ।
ਚੱਲ ਵਧੀਆ, ਮਹਾਰਾਜ ਨੇ ਇੱਥੇ ਤੱਕ ਪਹੁੰਚਾਤੀ, ਰੋਗ ਕਿਸੇ ਦਾ ਬਾਤ ਨਹੀਂ।
ਬਿਲਕੁਲ ਬਿਲਕੁਲ ਜੀ, ਹਾਂ।
ਜੋ ਕਿਸਮਤ ਮਾ ਲਿਖਤ ਉਹ ਹੀ।
ਜਦ ਮੁੰਡਾ ਹੋਇਆ, ਅਮਨਵੀਰ ਹੋਇਆ, ਉਧਰ ਸਾਡਾ
ਜੇ ਤੁਹਾਡੇ ਬਿੰਦੂ ਡੈਡੀ ਬਿਮਾਰ ਤਾਂ ਤੇ ਰੋਟੀ ਸਾਰੀ ਇਹਨੇ ਪਕਾ ਕੇ ਦੇਣੀਆਂ।
ਬਿੰਦਰਾ ਘਰ ਪੂਰਾ ਹੋ ਗਿਆ, ਜਦੇ ਦਾਖਲ ਕਰੀ ਸੀ, ਜਦੋਂ ਪੂਰਾ ਹੋ ਗਿਆ।
ਹਾਂਜੀ।
ਪਹਿਲਾਂ ਇਹਨੂੰ ਦਾਗ ਦਗਾਂ ਤੇ ਪਰ ਜਾ ਕੇ ਮੈਂ ਸ਼ਾਮ ਨੂੰ ਦੁੱਗੋ ਪਹੁੰਚੀ।
ਉਹ ਤਾਂ ਸਾਡੇ ਚਰਨ ਮਾਸੀ ਪੂਰੀ ਹੋ ਗਈ ਮੀਆਂ ਬਰਾਈ।
ਹੈਂ। ਉਹਦੇ ਬਾਅਦ ਜਿੱਦਣ ਫੁੱਲ ਚੁੱਕਣੇ ਤੇ ਉਦਣ ਹੀ ਇਹਨੂੰ ਇਹਦੀ ਮੰਮੀ ਕੋ ਛੱਡਿਆ ਉੱਥੇ ਘਰੇ ਉੱਥੇ ਬਰਿਆਲੀ ਉਹ।
ਹਾਂਜੀ ਹਾਂਜੀ।
ਬਰਿਆਲੀ ਛੱਡ ਕੇ ਜਦ ਦੇਖਿਆ ਵੀ ਛੁੱਟੀ ਹੋਈ ਸੀ, ਆਹ ਛੁੱਟੀ ਹੋ, ਫਿਰ ਉਦਣ ਹੀ ਰਹਿ ਗਈ ਤੂੰ ਉੱਥੇ ਹੋ।
ਛੁੱਟੀ ਹੋਈ ਤੀ।
ਫਿਰ
ਛੁੱਟੀ ਹੋ ਕੇ ਇੱਧਰ ਨੂੰ ਆਣਾ ਤਾਂ ਨਾ ਤੇ ਉੱਥੇ ਛੱਡੀਏ।
ਫੁੱਲ ਨਹੀਂ ਤੇ ਉਹ ਤੇ ਭਾਬੀ ਉਰੇ ਆਏ ਤੇ ਜਿਹੜਾ
ਹਰੇ
ਸਹੁਰੇ ਨੂੰ ਮਕਾਨ ਆਏ ਤੇ।
ਫਿਰ ਉਹਦੇ ਬਾਅਦ ਦੇਖ ਲਾ, ਉਧਰ ਤੇ ਮੈਨੂੰ ਬਿੰਦਰ ਮੰਮੀ ਲੈਣ ਚਲੇ ਗਏ ਵੀ ਚੱਲ ਹੁਣ ਉਰੀ ਕਟਾਣਾ ਨਾ, ਮੰਮੀ ਨੇ ਜਾਂਦਾ ਉੱਥੇ ਸ਼ੀਲਾ ਆਂਟੀ ਨੇ ਪਿੱਛੇ ਤੇ ਸਾਰਾ ਮਕਾਨ ਧੋਤਾ, ਆਂਟੀ ਤੱਕ ਵੀ ਮਕਾਨ ਆਈ ਵੀ।
ਲੱਗ ਜਾਂਦੀ ਸੀ ਜਦੇ।
ਬਹੁਤ ਕੰਮ ਕਰਦੇ ਤੇ, ਬਹੁਤ ਜ਼ਿਆਦਾ।
ਲੈਣ ਚਲ ਗਏ, ਪਿੱਛੇ ਤੇ ਸਾਰਾ ਧੋ ਧਵਾਈ ਕਰਤੀ ਵੀ ਕੁੜੀ ਨੇ ਆਉਣਾ।
ਪਰ ਨਰਿੰਦਰ ਕਦੇ ਮੂੰਹ ਜ਼ਬਾਨ ਨਹੀਂ।
ਭੋਗ ਪਰ ਉਹਨੂੰ ਛੱਡ ਕੇ ਗਈ ਮੈਂ ਕੋਲ।
ਕੋਈ ਪ੍ਰੋਗਰਾਮ ਹੋਵੇ।
ਇੱਧਰ ਤਾਂ ਹੁਣ ਬੀਬੀ ਦਾ ਫਿਰ ਰਹਿੰਦਾ ਤਾਂ ਨਾ ਕੰਮ ਕੁਮ ਕਰਨਾ ਦਾ, ਉਹ ਇਹਨੂੰ ਵੀ ਛੱਡ ਕੇ ਗਈ ਆਂਟੀ ਨੂੰ। ਇਹ ਕਹਿੰਦੀ ਤੂੰ ਜਾ, ਕਹਿੰਦੀ ਮੈਂ ਰਹਿ ਹੈਗੀ ਉਰੇ।
ਕੋਈ ਪ੍ਰੋਗਰਾਮ ਹੁੰਦਾ ਤਾਂ ਚਾਅ ਚੜ ਜਾਂਦਾ ਤਾਂ ਆਂਟੀ ਨੂੰ।
ਹੋਰ।
ਬਹੁਤ।
ਨਹੀਂ ਸਕਦੇ ਉਹਨੇ ਮੇਰੇ ਨਿਆਣੇ ਦੇ ਲੰਗੋੜ ਤੱਕ ਵੀ ਧੋਏ ਆ ਜੀ।
ਬਿਲਕੁਲ ਬਿਲਕੁਲ, ਹਾਂ।
ਲੰਗੋੜ ਤੱਕ।
ਉਹ ਕਿ ਸੋਹਣਾ ਕਰਦੀ ਐ, ਇਹ ਨਹੀਂ ਉਹ ਮੇਰਾ ਕਰਦੀ।
ਗਿਲਾ ਨਹੀਂ ਕਰੀ ਨਾ ਕਦੇ, ਗਿਲਾ ਨਹੀਂ ਕਰੀ ਨਾ ਕਦੇ ਵੀ।
ਕਰਦੀ ਨਹੀਂ ਹੈਗੀ, ਲੈ ਨਹੀਂ ਕਰਦੀ।
ਬਿਲਕੁਲ।
ਅੱਛਾ ਨਾ ਉਹਨੇ ਕਿਸੇ ਨੇ ਪਟਵਾ ਕਢਾਉਣ ਆ ਜਾਣਾ, ਮੈਂ ਆਂਗੂ ਆ ਜਾਣਾ।
ਨਹੀਂ ਆਉਂਦੀ, ਮੈਂ ਕਿਹਾ
ਅਸੀਂ ਤਾਂ ਉਹਨੂੰ ਲੈ ਕੇ ਬਹਿਣਾ ਦੋਹਾਂ ਜਣੀਆਂ ਨੇ, ਮੈਨੂੰ ਵੀ ਤੇ ਗਿਲਾ ਉਹਦੀ ਨਾ ਉਹਨੂੰ ਆਉਂਦੀ, ਦੋ ਇੱਕੋ ਜਿਹੇ ਨਹੀਂ ਅਸੀਂ।
ਹਾਂ।
ਅਸੀਂ ਗਿਲਾ ਨਹੀਂ ਕਰਦੇ ਦੋਵੇਂ ਨੂੰ ਵੀ, ਉਹ ਪਿਆਰ ਕਰਦੇ ਆ।
ਮੈਨੂੰ ਕਹਿੰਦੀ ਤੂੰ ਸ਼ਗਨ ਲੈ ਜਾ, ਮੁੰਡੇ ਦਾ ਸ਼ਗਨ ਲੈ ਜਾ। ਮੈਨੂੰ ਹੁਣ ਵੀ ਕਦੀ ਚਿਮੜੀ ਵੀ ਹੈ, ਸ਼ਗਨ ਲੈ ਜਾ। ਮੈਂ ਕਿਹਾ ਨਹੀਂ, ਮੈਂ ਲੈ ਕੇ ਆਉਂਗੀ, ਮਨਕੀਰਤ ਤੁਹਾਨੂੰ ਦਿਖਾ ਕੇ ਜਾਊਂਗੀ।
ਮੈਂ ਤੇ ਦੇਖਿਆ ਨਹੀਂ ਅਜੇ ਮੁੰਡਾ ਵਾ, ਮੇਰਾ ਟਾਈਮ ਨਹੀਂ ਲੱਗਦਾ, ਹੁਣ ਮੈਂ ਕਿਆ ਕਰਾਂ ਮੈਂ।
ਫੇਰ ਦੇਖ ਲਈ, ਫੇਰ ਦੇ ਦੀ ਸ਼ਗਨ ਘਰੇ ਆਈ।
ਆਂਟੀ ਤੁਸੀਂ ਅੱਜ ਆਏ ਆ?
ਹਾਂ, ਅੱਜ ਆਈ ਮੈਂ।
ਹੋਰ।
ਲੈ।
ਤਾਂ ਹੀ ਤਾਂ ਇਹਨੇ ਕਹਿਤਾ ਵੀ ਅਮਨਜੀਤ ਤੇਰੇ ਪਰੇ ਆ।
ਅੱਛਾ, ਠੀਕ ਆ ਠੀਕ ਆ, ਮੈਨੂੰ ਤਾਂ ਪਤਾ ਨਹੀਂ ਤਾਂ। ਅੱਛਾ, ਤੁਸੀਂ ਅੱਜ ਦੇਖਿਆ?
ਦੇਖਿਆ ਮੈਂ ਉੱਥੇ।
ਠੀਕ ਆ ਠੀਕ ਆ ਠੀਕ।
ਤੇ ਪੂਰੇ ਹੋ ਗਏ ਉੱਧਰ।
ਹਾਂ ਹਾਂ।
ਕੰਮੇ ਬਹੁਤ ਬਹੁਤ ਵਧੀਆ ਕੰਮ ਹੈ, ਦੋ ਦਿਨ ਆਇਆ।
ਸਵਾ ਮਹੀਨਾ ਵੀ ਹੋ ਗਿਆ।
ਚੱਲ ਸਵਾ ਮਹੀਨੇ ਮੈਨੂੰ ਕਿਆ ਬੈਂਕ ਕਰਨਾ ਤਾਂ ਹੁਣ ਮੇਰਾ ਟਾਈਮ ਹੀ ਨਹੀਂ ਲੱਗਿਆ।
ਬਿਲਕੁਲ ਬਿਲਕੁਲ, ਚਲੋ।
ਨਹੀਂ ਕਰਾਇਆ ਤਾਂ ਵੀ ਉੱਧਰ ਵੀ ਉਹ ਹੀ।
ਕਹਿੰਦੇ ਰਿਵਾਜ ਹੁੰਦਾ ਵੀ ਸਵਾ ਮਹੀਨਾ।
ਸਵਾ ਮਹੀਨਾ ਨਹੀਂ।